ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਸਾਡੇ ਕੋਲ ਆਏ ਹੈ ਉਹ ਵੀ ਲਓ ਆ ਗਿਆ ਕਿ ਆ ਜਾਓ ਆ ਜਾਓ ਆ ਜਾਓ ਰਿਆੜ ਸਾਹਿਬ ਲੱਗਿਆ।
ਜੈ ਹਿੰਦ ਜੀ,
ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ ਜੀ ਡਾਕਟਰ ਸਾਹਿਬ,
ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ।
ਆਓ ਆਓ ਡਾਕਟਰ ਸਾਹਿਬ ਇੱਥੇ ਆਪ ਬੈਠੋ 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 ਰਿਆੜ ਸਾਹਿਬ।
ਬੈਠੇ ਜੀ, ਕੀ ਹਾਲ ਚਾਲ ਆ ਜਨਾਬ?
ਆਹ ਹਾਲ ਚਾਲ ਬਹੁਤ ਵਧੀਆ, ਤੁਸੀਂ ਸੁਣਾਓ ਕਿਵੇਂ?
ਬਹੁਤ ਵਧੀਆ, ਬਹੁਤ ਵਧੀਆ ਜੀ।
ਹਾਂ, ਪਹੁੰਚੇ ਠੀਕ ਠਾਕ?
ਪਹੁੰਚ ਕੇ ਵੇਖ ਲਓ ਤੁਹਾਡੇ ਸਾਹਮਣੇ।
ਆਹ ਆ ਚਲੋ ਡਾਕਟਰ ਸਾਹਿਬ ਵੀ ਪਹੁੰਚ ਗਏ, ਤੇ ਹੁਣ ਜਾਣਕਾਰੀ ਥੋੜੀ ਜਾਣ ਪਛਾਣ ਕਰਾਓ ਡਾਕਟਰ ਸਾਹਿਬ ਨਾਲ।
ਹੂੰ, ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਸ੍ਰੀ ਬਲਜੋਤ ਸਿੰਘ ਮਾਨ ਸਾਹਿਬ ਜੋ ਫਿਸ਼ਰੀ ਅਫਸਰ ਨੇ ਮੋਗਾ, ਤੇ ਤੁਸੀਂ ਫਿਰ ਸਾਡੀ ਡਿਊਟੀ ਲਾਈ ਤੇ ਮੈਂ ਕਿਹਾ ਵੀ ਮਾਨ ਸਾਹਿਬ ਨੂੰ ਨਾਲ ਲੈ ਕੇ ਚੱਲਦੇ।
ਆਹ ਜੀ, ਅੱਛਾ ਜੀ, ਆ ਨਹੀਂ ਬਹੁਤ ਵਧੀਆ ਕੰਮ ਤੁਸੀਂ ਕਰਦੇ ਹੋ, ਸਾਡੀ ਚਿੰਤਾ ਮੁੱਕ ਜਾਂਦੀ ਹੈ ਜਦੋਂ ਫਿਰ ਅਸੀਂ ਇੱਕ ਵਾਰੀ ਤੁਹਾਡੇ ਨਾਲ ਬੇਨਤੀ ਕਰ ਦਈਏ, ਹੈਂ ਫਿਰ ਤੁਸੀਂ ਉਹਨੂੰ ਹੁਕਮ ਵਾਂਗੂ ਮੰਨਦੇ ਆ।
ਹੂੰ ਹੂੰ ਮਹਾਰਾਜ ਬੇਨਤੀ ਨਹੀਂ, ਤੁਸੀਂ ਬੜਾ ਭਲਾ ਕਰਦੇ ਹੋ ਕਿਸਾਨਾਂ ਦਾ।
ਹਾਂ ਜੀ ਆਇਆਂ ਨੂੰ ਡਾਕਟਰ ਸਾਹਿਬ,
ਹਾਂ,
ਜੀ ਆਇਆਂ ਨੂੰ।
ਜਾਣਕਾਰੀ ਲਵਾਂਗੇ ਤੁਹਾਤੋਂ,
ਹਾਂਜੀ,
ਹੂੰ
ਹੈ ਮੱਛੀਓਂ ਮੱਛੀ ਹੋਵਾਂਗੇ।
ਮੌਸਮ ਹੀ ਮੱਛੀ ਦਾ ਹੈ।
ਹਾਂਜੀ, ਹੋਰ ਸੁਣਾਓ?
ਹਾਂ ਹੋਰ ਸੁਣਾਓ ਕਿੱਦਾਂ?
ਠੀਕ ਆ ਜੀ।
ਅੱਛਾ ਮੈਂ ਇੱਕ ਗੱਲ ਸੋਚਦਾ ਸੀ, ਤੁਸੀਂ ਜਾਣਦੇ ਹੀ ਆ ਉਹ ਗਿੰਦਰ ਹੋਣਾ ਦੇ ਬਾਪੂ ਨੂੰ, ਮੂੰਹ ਦਾ ਦੇਖ ਲਓ ਕਿੰਨਾ ਮਿੱਠਾ, ਉਹਨੇ ਪਿੰਡ ਦਾ ਕੋਈ ਘਰ ਨਹੀਂ ਛੱਡਿਆ ਜਿੱਥੇ ਲੜਾਈ ਨਾ ਪਵਾਈ ਹੋਵੇ।
ਹੂੰ ਆ ਜਾਣਦਾ ਜੀ। ਹੂੰ ਮੈਨੂੰ ਲੱਗਦਾ ਤੇਜਪਾਲ ਜੀ ਇਹੋ ਜਿਹੇ ਲੋਕਾਂ ਤੋਂ ਬਚਣਾ ਚਾਹੀਦਾ, ਪਰ ਮਾੜੀ ਕਿਸਮਤ ਇਹ ਆ ਵੀ ਅੱਜ ਕੱਲ੍ਹ ਹਰ ਪਿੰਡ 'ਚ ਇਹੋ ਜਿਹਾ ਬੰਦਾ ਹੈਗਾ ਹੀ ਉਹ
ਆਹ ਹੈਗਾ, ਹਾਂ
ਜਿਹੜਾ ਨਾ ਮਤਲਬ ਜਿੱਥੇ ਚਾਰ ਹੱਸਦੇ ਉੱਥੇ ਜਾ ਵੱਸਦਾ ਹੀ।
ਆਪ ਹੀ ਵਸਦਾ, ਦੂਜਿਆਂ ਨੂੰ ਨਹੀਂ ਵਸਣ ਦਿੰਦਾ ਹੈ।
ਨਾ ਜੀ ਨਾ, ਬਿਲਕੁਲ ਜੀ ਬਿਲਕੁਲ।
ਦੇਖੋ ਸਾਰਿਆਂ ਤੋਂ ਵੱਡੀ ਗੱਲ ਜਿਹੜੀ ਆ ਨਾ, ਬੰਦੇ ਦੀ ਪਛਾਣ ਕਰਨੀ ਜਿਹੜੀ ਆ, ਇਹ ਸਾਨੂੰ ਮੈਂ ਤਾਂ ਇਹ ਕਹਿੰਦਾ ਵੀ ਆਪਣੇ ਬੱਚਿਆਂ ਨੂੰ ਵੀ ਸਿਖਾਉਣੀ ਚਾਹੀਦੀ ਆ, ਕਿਉਂਕਿ ਅਕਸਰ ਜਿਹੜੇ ਭੋਲੇ ਭਾਲੇ ਬੰਦੇ ਹੁੰਦੇ ਆ ਨਾ, ਉਹਨਾਂ ਨੂੰ ਲੱਗਦਾ ਸਾਰਾ ਜੱਗ ਭੋਲਾ ਹੈ, ਹਨਾ, ਉਹ ਬੰਦੇ ਇਹੋ ਜਿਹੇ ਲੋਕਾਂ ਦੇ ਜਾਲ 'ਚ ਜ਼ਿਆਦਾ ਫਸਦੇ ਆ।
ਹੂੰ ਹੂੰ ਭੋਲਾ। ਹੂੰ ਹੂੰ ਇਹ ਤੇਜਪਾਲ ਜੀ ਗੱਲ ਆ ਨਾ, ਠੋਕਰ ਖਾ ਕੇ ਪਤਾ ਲੱਗਦਾ, ਪਰ ਜੇ ਸਿਆਣਾ ਬੰਦਾ ਕੋਈ ਦੂਸਰੇ ਨੂੰ ਸਮਝਾ ਦੇਣਾ ਵੀ ਇਹਦੇ ਕੋਲੋਂ ਥੋੜਾ ਜਿਹਾ ਬਚ ਕੇ ਰਵੀਂ, ਤੇ ਮੈਨੂੰ ਲੱਗਦਾ ਇਹ ਸਾਰਾ ਵੀ ਕਾਫੀ ਹੁੰਦਾ।
ਹੂੰ ਹਾਂਜੀ ਹਾਂਜੀ ਹਾਂਜੀ, ਆਹ ਕਾਫੀ ਹੁੰਦਾ। ਜਾਂ ਅਕਸਰ
ਜਿਵੇਂ ਤੇਜਪਾਲ ਜੀ ਕਹਾਵਤ ਆ, ਕਹਿੰਦੇ ਇੱਕ ਗੰਦੀ ਮੱਛੀ ਸਾਰੇ ਤਲਾਬ ਨੂੰ ਗੰਦਾ ਕਰ ਦਿੰਦੀ ਆ।
ਦੇਖਿਆ ਡਾਕਟਰ ਸਾਹਿਬ ਨੇ ਆਹ ਜਿਹੜੀ ਗੱਲ ਕੀਤੀ ਆ, ਹਾਂ, ਤੇ ਉਹ ਗੰਦੀ ਮੱਛੀ ਕੱਢਣੀ ਜ਼ਰੂਰੀ ਆ, ਹੈ, ਜਾਂ ਉਹ ਤੇ ਨਿਸ਼ਾਨੀ ਲਾ ਦੇਵੇ
ਹਾਂਜੀ।
ਵੀ ਇਹੀ ਆਓ।
ਹੈਂ, ਤੇ ਉਹ ਗੰਦੀ ਮੱਛੀ ਜਿੱਧਰ ਨੂੰ ਜਾਂਦੀ ਆ ਤਲਾਬ ਦੀਆਂ ਬਾਕੀ ਮੱਛੀਆਂ ਦੂਜੇ ਪਾਸੇ ਚੱਲ ਜਾਣ। ਹੈਂ, ਇਹ ਗੱਲ ਸਹੀ ਆ ਡਾਕਟਰ ਸਾਹਿਬ, ਇਹ ਜਿਹੜੀ ਪਛਾਣ ਆ ਨਾ, ਇਹ ਬਹੁਤ ਜ਼ਰੂਰੀ ਆ।
ਹਾਂ, ਹੂੰ, ਬਹੁਤ ਜ਼ਰੂਰੀ ਆ।
ਔਰ ਅਕਸਰ ਹੁੰਦਾ ਕੀ ਆ, ਜਿਹੜੇ ਬੰਦੇ ਇਦਾਂ ਖਰਾਬ ਕਰਨ ਵਾਲੇ ਹੋਣ ਨਾ, ਉਹ ਬੜੇ ਮਿੱਠੇ ਪਿਆਰੇ ਹੁੰਦੇ, ਉਹ ਢਿੱਡੋਂ ਬੜੇ ਦੂਜੇ ਹੁੰਦੇ ਆ, ਆ ਕੇ ਕੌੜੇ ਹੁੰਦੇ ਆ, ਤੇ ਆ ਕੇ ਤੁਹਾਡੇ 'ਚ ਇਦਾਂ ਜਾ ਕੇ ਵੜਦੇ ਆ ਨਾ ਵੀ ਭਾਈ ਅਸੀਂ ਤਾਂ ਤੇਰੇ ਹੀ ਆ, ਤੇਰਾ ਭਲਾ ਸਾਤੋਂ ਚੰਗਾ ਕੋਈ ਨਹੀਂ ਸੋਚ ਸਕਦਾ।
ਹੂੰ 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 ਆ ਬਿਲਕੁਲ ਜੀ, ਬਿਲਕੁਲ ਬਿਲਕੁਲ।
ਹਾਂ ਹਾਂ
ਉਹਨਾਂ ਦਾ ਜਿਹੜਾ ਮਕਸਦ ਹੁੰਦਾ ਨਾ, ਦੋ ਜਾਣਿਆਂ ਨੂੰ ਕਿਤੇ ਰਲ ਕੇ ਬੈਠਣ ਨਹੀਂ ਦੇਣਾ ਤੇ ਉਹਦੇ ਘਰ ਲੜਾਈ ਪਾ ਕੇ ਤੁਰ ਜਾਣਾ।
ਹਾਂ,
ਇਹੋ ਜਿਹੇ ਲੋਕਾਂ ਦੀ ਪਹਿਚਾਣ ਕਰਨੀ ਬਹੁਤ ਜ਼ਰੂਰੀ ਆ।
ਬਿਲਕੁਲ ਬਿਲਕੁਲ, ਬਹੁਤ ਜ਼ਰੂਰੀ, ਬਹੁਤ ਜ਼ਰੂਰੀ ਆ।
ਹੂੰ
ਔਰ ਖਾਸ ਕਰਕੇ ਨੌਜਵਾਨਾਂ ਨੂੰ ਮੈਂ ਇਹ ਗੱਲ ਕਹਿਣਾ ਵੀ ਭਾਈ ਅੱਜ ਕੱਲ੍ਹ ਬੜੇ ਪੁੱਠੇ ਪੁੱਠੇ ਕੰਮ ਕਰਦੇ ਨੇ ਲੋਕੀ, ਉਹਨਾਂ ਤੋਂ ਵੀ ਜ਼ਰੂਰ ਬਚੋ।
ਹੂੰ ਬਚ ਕੇ ਰਹੋ, ਬਿਲਕੁਲ ਜੀ।
ਆ ਤੇ ਪੁੱਠੇ ਕੰਮ ਕਰਨ ਨਾਲੋਂ ਜਿਹੜੇ ਐਵੇਂ ਇੱਧਰ ਉੱਧਰ ਤੁਰੇ ਫਿਰਨਾ, ਉਹਦੇ ਨਾਲੋਂ ਭਾਈ ਸਬਜ਼ੀਆਂ ਲਾਇਆ ਕਰੋ,
ਆਓ ਤੇ ਮੰਡੀ ਵੀ ਲੈ ਕੇ ਜਾਓ।
ਮੰਡੀ ਲੈ ਕੇ ਜਾਓ, ਚਾਰ ਪੈਸੇ ਆਉਣ।
ਹਾਂ ਆ ਸੁਣਾਓ ਜੀ।
ਤੇ ਮੈਂ ਫਿਰ ਭਾਅ ਵੀ ਤਾਂ ਸੁਣਾਉਣੇ ਹੁੰਦੇ ਕਿ ਨਹੀਂ? ਆਹ ਮੰਡੀਆਂ ਦੇ ਭਾਅ ਜਿੱਦਾਂ ਰਹੇ ਆ ਜੀ।
ਹਾਂਜੀ।
ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ ਵਿਕਿਆ ਦੋ ਸੌ ਰੁਪਏ ਕੁਆਂਟਲ, ਬੁਢਲਾਡਾ ਪੰਜ ਸੌ ਰੁਪਏ, ਫਾਜ਼ਿਲਕਾ ਅੱਠ ਸੌ ਰੁਪਏ ਕੁਆਂਟਲ ਜੀ, ਅਹਿਮਦਗੜ੍ਹ ਛੇ ਸੌ ਰੁਪਏ ਕੁਆਂਟਲ, ਤਿੰਨ ਸੌ ਰੁਪਏ ਕੁਆਂਟਲ ਲੁਧਿਆਣਾ, ਤੇ ਪਟਿਆਲਾ ਅੱਜ ਆਲੂ ਦਾ ਭਾਅ ਰਿਹਾ ਪੰਜ ਸੌ ਰੁਪਏ ਫੀ ਕੁਆਂਟਲ ਜੀ।
ਹੂੰ ਹਾਂਜੀ। ਹੂੰ ਹਾਂਜੀ। ਹੂੰ ਹਾਂਜੀ।
ਪਿਆਜ਼ ਰਿਆੜ ਸਾਹਿਬ ਅੱਠ ਸੌ ਨੂੰ ਵਿਕਿਆ ਜਲੰਧਰ, ਅਠਾਰਾਂ ਸੌ ਨੂੰ ਬੁਢਲਾਡਾ, ਪੱਚੀ ਸੌ ਨੂੰ ਫਾਜ਼ਿਲਕਾ।
ਹੂੰ ਹੂੰ ਆ
ਅਹਿਮਦਗੜ੍ਹ ਪਿਆਜ਼ ਅੱਜ ਸਤਾਰਾਂ ਸੌ ਰੁਪਏ ਕੁਆਂਟਲ ਜੀ, ਲੁਧਿਆਣਾ ਬਾਰਾਂ ਸੌ, ਪਟਿਆਲਾ ਸੋਲਾਂ ਸੌ ਰੁਪਏ ਕੁਆਂਟਲ।
ਹੂੰ ਹੂੰ ਹੂੰ
ਟਮਾਟਰ ਜਲੰਧਰ ਵਿਕਿਆ ਗਿਆਰਾਂ ਸੌ ਰੁਪਏ ਕੁਆਂਟਲ, ਬੁਢਲਾਡਾ ਪੱਚੀ ਸੌ, ਪੱਚੀ ਸੌ ਨੂੰ ਫਾਜ਼ਿਲਕਾ, ਬਾਈ ਸੌ ਨੂੰ ਅਹਿਮਦਗੜ੍ਹ, ਨੌ ਸੌ ਨੂੰ ਲੁਧਿਆਣਾ ਤੇ ਪੰਦਰਾਂ ਸੌ ਰੁਪਏ ਫੀ ਕੁਆਂਟਲ ਅੱਜ ਪਟਿਆਲਾ 'ਚ ਟਮਾਟਰ ਦਾ ਭਾਅ ਰਿਹਾ।
ਹਾਂਜੀ। ਹੂੰ ਹੂੰ ਹੂੰ
ਫੁੱਲ ਗੋਭੀ ਜਲੰਧਰ ਪੰਜ ਸੌ ਨੂੰ, ਬੁਢਲਾਡਾ ਵੀ ਪੰਜ ਸੌ, ਬਾਰਾਂ ਸੌ ਨੂੰ ਵਿਕੀ ਫਾਜ਼ਿਲਕਾ 'ਚ, ਅਹਿਮਦਗੜ੍ਹ ਨੌ ਸੌ ਰੁਪਏ ਕੁਆਂਟਲ, ਲੁਧਿਆਣਾ ਪੰਜ ਸੌ ਰੁਪਏ ਕੁਆਂਟਲ ਤੇ ਪਟਿਆਲਾ ਅੱਠ ਸੌ ਰੁਪਏ ਫੀ ਕੁਆਂਟਲ ਅੱਜ ਫੁੱਲ ਗੋਭੀ ਵਿਕੀ ਆ।
ਹੂੰ ਹੂੰ ਹੂੰ
ਜਿਹੜਾ ਹਰੇ ਮਟਰਾਂ ਦਾ ਭਾਅ ਰਿਹਾ ਰਿਆੜ ਸਾਹਿਬ ਜਲੰਧਰ ਵਿਕਿਆ ਚੌਦਾਂ ਸੌ ਰੁਪਏ ਫੀ ਕੁਆਂਟਲ, ਬੁਢਲਾਡਾ ਚੌਵੀ ਸੌ, ਦੋ ਹਜ਼ਾਰ ਨੂੰ ਫਾਜ਼ਿਲਕਾ, ਤੇਤੀ ਸੌ ਨੂੰ ਅਹਿਮਦਗੜ੍ਹ, ਲੁਧਿਆਣਾ ਚੌਦਾਂ ਸੌ ਰੁਪਏ ਕੁਆਂਟਲ ਜੀ ਤੇ ਚੌਵੀ ਸੌ ਰੁਪਏ ਫੀ ਕੁਆਂਟਲ ਅੱਜ ਹਰੇ ਮਟਰ ਵਿਕੇ ਆ।
ਹਾਂਜੀ। ਹੂੰ ਹੂੰ
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਬਿਲਕੁਲ ਜੀ।
ਹੁਣ ਡਾਕਟਰ ਸਾਹਿਬ ਨਾਲ ਕਰਾਂਗੇ ਗੱਲ।
ਹੂੰ
ਹੈ ਡਾਕਟਰ ਸਾਹਿਬ, ਜਿੱਦਾਂ ਰਿਆੜ ਸਾਹਿਬ ਨੇ ਤੁਹਾਡੇ ਬਾਰੇ ਦੱਸਿਆ ਹੀ ਆ ਵੀ ਤੁਸੀਂ ਮੱਛੀ ਪਾਲਣ ਦੇ ਮਾਹਰ ਹੋ, ਤੇ ਤੁਹਾਡੇ ਨਾਲ ਇਹੋ ਜਿਹੀ ਗੱਲ ਕਰਾਂਗੇ। ਸਾਡਾ ਅੱਜ ਦਾ ਵਿਸ਼ਾ ਹੈ ਜੀ ਸੰਯੁਕਤ ਮੱਛੀ ਪਾਲਣ। ਇਸ ਵਿਸ਼ੇ ਤੇ ਅਸੀਂ ਅੱਜ ਡਾਕਟਰ ਬਲਜੋਤ ਸਿੰਘ ਹੁਣਾਂ ਨਾਲ ਗੱਲ ਕਰਾਂਗੇ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਡਾਕਟਰ ਸਾਹਿਬ ਨੂੰ ਸਵਾਲ ਪੁੱਛਣਾ ਹੋਵੇ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਫੋਨ ਕਰਨ ਲਈ ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ।
ਡਾਕਟਰ ਸਾਹਿਬ, ਜਦੋਂ ਮੱਛੀ ਪਾਲਣ ਬਾਰੇ ਆਪਾਂ ਗੱਲ ਕਰਦੇ ਹਾਂ, ਇਹ ਅੱਜ ਤੋਂ ਕੁਝ ਸਾਲ ਪਹਿਲਾਂ ਆਪਾਂ ਕਹਿੰਦੇ ਸੀ ਜੀ ਇੱਕ ਸਹਾਇਕ ਧੰਦਾ ਹੋਰ ਆ ਗਿਆ, ਜਿੱਦਾਂ ਆਪਾਂ ਛੋਟੇ ਛੋਟੇ ਨਾਲ ਖੇਤੀਬਾੜੀ ਦੇ ਕੰਮ ਸ਼ੁਰੂ ਕਰ ਲਈਦੇ ਸੀ, ਪਰ ਅਜੋਕੇ ਸਮੇਂ 'ਚ ਮੈਨੂੰ ਲੱਗਦਾ ਇਹ ਸਹਾਇਕ ਧੰਦਾ ਨਹੀਂ ਰਿਹਾ, ਇਹ ਤਾਂ ਮੁੱਖ ਧੰਦਾ ਹੋ ਗਿਆ।
ਹਾਂਜੀ, ਹਾਂਜੀ।
ਜਿਹੜੇ ਬੰਦੇ ਇਹ ਕੰਮ ਕਰਦੇ ਆ ਉਹਨਾਂ ਨੇ ਮੁੱਖ ਧੰਦਾ ਇਹ ਰੱਖ ਲਿਆ, ਉਹਦੇ ਨਾਲ ਨਾਲ ਜਿਹੜਾ ਸਹਾਇਕ ਕਿੱਤਾ ਉਹਨਾਂ ਦੀ ਖੇਤੀਬਾੜੀ ਰਹਿ ਗਈ ਆ। ਹੈ ਤੇ ਜਦੋਂ ਅਸੀਂ ਪੰਜਾਬ ਦੇ ਸੰਦਰਭ 'ਚ ਗੱਲ ਕਰਦੇ ਆ,
ਹੂੰ
ਹਾਂਜੀ,
ਉਦੋਂ ਕੀ ਸੋਚਦੇ ਆ ਵੀ ਇਹ ਕਿਹੋ ਜਿਹਾ ਕਿੱਤਾ ਆ, ਕਿੱਥੇ ਕੁ ਖੜਦਾ ਪੰਜਾਬ 'ਚ?
ਤੇਜਪਾਲ ਜੀ, ਪੰਜਾਬ ਇੱਕ ਖੇਤੀ ਪ੍ਰਧਾਨ ਸੂਬਾ ਹੈ ਤੇ ਪੰਜਾਬ ਦੇ ਕਿਸਾਨਾਂ ਨੇ ਹਰੀ ਕ੍ਰਾਂਤੀ ਦੇ ਨਾਲ ਦੇਸ਼ ਦਾ ਢਿੱਡ ਭਰਿਆ ਤੇ ਹੌਲੀ ਹੌਲੀ ਉਹਦੇ ਵਿੱਚ ਜਿਹੜੀਆਂ ਨਵੀਆਂ ਤਕਨੀਕਾਂ ਆਈਆਂ, ਨਵੇਂ ਸੁਧਾਰ ਆਏ, ਪਰ ਅੱਜ ਦੇ ਸਮੇਂ ਦੀ ਜਿਹੜੀ ਵਿਗਿਆਨਿਕਾਂ ਦੀ ਵੀ ਮੰਗ ਹੈ ਤੇ ਉਹਨਾਂ ਦਾ ਇਹ ਨਿਰਣੇ ਹੈ ਵੀ ਆਪ ਨੂੰ ਖੇਤੀ ਵਿਭਿੰਨਤਾ ਦੀ ਜਿਹੜੀ ਬਹੁਤ ਲੋੜ ਹੈ।
ਆਹ ਹੂੰ ਆਹ
ਤੇ ਜਿਹੜੀ ਕੁਝ ਸਾਲ ਪਹਿਲਾਂ ਖੇਤੀ ਵਿਭਿੰਨਤਾ ਦੀ ਮੁਹਿੰਮ ਸ਼ੁਰੂ ਹੋਈ, ਉਹਦੇ ਵਿੱਚ ਜੇ ਆਪਾਂ ਮੱਛੀ ਪਾਲਣ ਦੀ ਗੱਲ ਕਰੀਏ ਤਾਂ ਬਾਕੀ ਸਾਰੇ ਕਿੱਤਿਆਂ ਨਾਲੋਂ ਮੱਛੀ ਪਾਲਣ ਦਾ ਜਿਹੜਾ ਕਿੱਤਾ ਹੈ ਇਹ ਸੁਖਾਲਾ ਵੀ ਹੈ, ਇਹ ਸਸਤਾ ਵੀ ਹੈ ਤੇ ਘੱਟ ਰਿਸਕ ਦੇ ਨਾਲ ਹੀ ਇਹਦੇ ਤੇ ਆਪ ਨੂੰ ਖੇਤੀਬਾੜੀ ਤੋਂ ਵੱਧ ਮੁਨਾਫਾ ਮਿਲਦਾ।
ਵਾਕਿਆ ਆਹ ਬਿਲਕੁਲ ਸਹੀ ਗੱਲ ਆ। ਹੂੰ
ਤੇ ਇਹਦੇ 'ਚ ਜੇ ਆਪਾਂ ਹੋਰ ਮੱਛੀ ਪਾਲਣ ਦੀ ਗੱਲ ਕਰੀਏ ਤਾਂ ਜੇ ਮੈਂ ਤੁਹਾਨੂੰ ਪੰਜਾਬ ਦੇ ਅੰਕੜੇ ਦੱਸਾਂ ਤਾਂ ਪੰਜਾਬ ਦੇ ਵਿੱਚ ਤਰਤਾਲੀ ਹਜ਼ਾਰ ਜਿਹੜੀ ਏਕੜ ਦੇ ਵਿੱਚ ਮੱਛੀ ਪਾਲਣ ਹੋ ਰਿਹਾ ਹੈ ਤੇ ਦੋ ਲੱਖ ਟਨ ਜਿਹੜੀ ਪੰਜਾਬ ਦੀ ਪੈਦਾਵਾਰ ਹੈ।
ਅੱਛਾ, ਵਾਹ ਜੀ ਵਾਹ।
ਤੇ ਲਗਭਗ ਸਾਡੇ ਵਿਭਾਗ ਵੱਲੋਂ ਪਿਛਲੇ ਵਿੱਤੀ ਸਾਲ ਦੌਰਾਨ ਜਿਹੜੀ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਸਕੀਮ ਸੀ, ਇਹਦੇ ਤਹਿਤ ਤੀਹ ਬੱਤੀ ਕਰੋੜ ਦੀ ਜਿਹੜੀ ਸਬਸਿਡੀ ਹੈ ਉਹ ਪੰਜਾਬ ਦੇ ਕਿਸਾਨਾਂ ਨੂੰ ਦਿੱਤੀ ਹੈ ਤੇ ਸੱਤ ਸੌ ਤੋਂ ਵੱਧ ਕਿਸਾਨਾਂ ਨੇ ਇਹਦਾ ਲਾਭ ਲਿਆ।
ਹਾਂ ਜੀ ਹੂੰ ਬਹੁਤ ਵਧੀਆ ਗੱਲ ਆ।
ਸੋ ਬਲਜੋਤ ਸਿੰਘ ਜੀ, ਜਿਹੜਾ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਤੁਸੀਂ ਮੋਗੇ ਏਰੀਏ ਦੇ ਵਿੱਚ ਕਾਫੀ ਪਸਾਰ ਤੁਸੀਂ ਇਹਨਾਂ ਦਾ ਫਿਸ਼ਰੀ ਦਾ ਕੀਤਾ ਹੈ,
ਹਾਂਜੀ,
ਆਹ
ਤੇ ਇਹਦੇ ਵਿੱਚ ਵਿਸ਼ੇਸ਼ ਤੌਰ ਤੇ ਜਦੋਂ ਆਪਾਂ ਖੇਤੀ ਵਿਭਿੰਨਤਾ ਦੀ ਗੱਲ ਕਰਦੇ ਹਾਂ ਤੇ ਮੈਨੂੰ ਲੱਗਦਾ ਵੀ ਹੋਰ ਸਹਾਇਕ ਧੰਦੇ ਵੀ ਕਾਫੀ ਯੋਗਦਾਨ ਇਹਦੇ 'ਚ ਪਾਉਂਦੇ ਆ, ਪਰ ਆ ਜਦੋਂ ਫਿਸ਼ਰੀ ਦਾ ਕਿੰਨਾ ਕੁ ਯੋਗਦਾਨ ਇਹਦੇ ਵਿੱਚ ਹੈਗਾ ਵਾ ਕਿ ਜੇ ਜਦੋਂ ਆਪਾਂ ਕਣਕ ਝੋਨੇ ਦੀ ਗੱਲ ਕਰਦੇ ਜਾਂ ਖੇਤੀਬਾੜੀ ਦੀ ਗੱਲ ਕਰਦੇ ਹਾਂ ਤੇ ਇਹਦਾ ਕਿੰਨਾ ਕੁ ਯੋਗਦਾਨ ਆ ਜਦੋਂ ਆਪਾਂ ਡਾਈਵਰਸੀਫਿਕੇਸ਼ਨ ਦੀ ਗੱਲ ਕਰਦੇ?
ਹੂੰ ਬਿਲਕੁਲ। ਹੂੰ
ਦੇਖੋ ਜੀ, ਜਿਵੇਂ ਮੈਂ ਦੱਸ ਕੇ ਹਟਿਆ ਵੀ ਪਿਛਲੇ ਪੰਜਾਂ ਸਾਲਾਂ 'ਚ ਹੀ ਸੱਤ ਸੌ ਤੋਂ ਵੱਧ ਲਾਭਪਾਤਰੀ ਜਿਹੜੇ ਮੱਛੀ ਪਾਲਣ ਨਾਲ ਜੁੜੇ ਨੇ ਤੇ ਜਿਨ੍ਹਾਂ ਨੇ ਤਕਰੀਬਨ ਤਕਰੀਬਨ ਤਰਤਾਲੀ ਹਜ਼ਾਰ ਜਿਹੜਾ ਆਪਣਾ ਰਕਬਾ ਹੈ ਉਹਦੇ ਵਿੱਚ ਕੁਦਰਤੀ ਸਰੋਤਾਂ ਤੋਂ ਤੇ ਆਪਣੇ ਤਲਾਬਾਂ ਤੋਂ ਉਹਨਾਂ ਨੇ ਪੈਦਾਵਾਰ ਲਈ ਹੈ।
ਹੂੰ
ਤੇ ਕੁਝ ਸਾਲਾਂ ਦੇ ਵਿੱਚ ਮੱਛੀ ਪਾਲਣ ਦਾ ਜਿਹੜਾ ਕਿੱਤਾ ਹੈ, ਜਿਵੇਂ ਤੇਜਪਾਲ ਜੀ ਨੇ ਦੱਸਿਆ ਵੀ ਇਹ ਸਹਾਇਕ ਕਿੱਤੇ ਨਾਲੋਂ ਮੁੱਖ ਕਿੱਤਾ ਵਜੋਂ ਸਾਹਮਣੇ ਆ ਚੁੱਕਿਆ ਹੈ,
ਬਿਲਕੁਲ।
ਹੂੰ
ਕਿਉਂਕਿ ਜਿਹੜੀ ਮੱਛੀ ਪਾਲਣ ਦੀ ਫਸਲ ਹੈ ਇਹ ਮਾਰਚ ਤੋਂ ਲੈ ਕੇ ਅਕਤੂਬਰ ਨਵੰਬਰ ਤੱਕ ਦੀ ਫਸਲ ਹੈ ਤੇ ਆਪਣਾ ਜਿਹੜਾ ਵਾਤਾਵਰਨ ਹੈ ਇਹਦੇ ਵਾਸਤੇ ਅਨੁਕੂਲ ਹੈ।
ਹੂੰ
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 ਤੇ ਜੇ ਆਪਾਂ ਮੱਛੀ ਪਾਲਣ ਦੀ ਗੱਲ ਕਰੀਏ, ਚਾਹੇ ਉਹ ਸੰਯੁਕਤ ਮੱਛੀ ਪਾਲਣ ਦੀ ਆਪਾਂ ਗੱਲ ਕਰਦੇ ਹਾਂ, ਸੰਯੁਕਤ ਮੱਛੀ ਪਾਲਣ ਦਾ ਮੇਨ ਮੇਨ ਮਤਲਬ ਹੁੰਦਾ ਵੀ ਖੇਤੀਬਾੜੀ ਦੇ ਦੋ ਜਾਂ ਦੋ ਤੋਂ ਵੱਧ ਫਸਲਾਂ ਦਾ ਸੁਮੇਲ।
ਹੂੰ ਹੂੰ।
ਜਿਹਦੇ ਨਾਲ ਇੱਕ ਖੇਤੀਬਾੜੀ ਦੇ ਕਿੱਤੇ ਦੀ ਜਿਹੜੀ ਰਹਿੰਦ ਖੂੰਹਦ ਹੈ ਉਹ ਦੂਜੇ ਖੇਤੀਬਾੜੀ ਦੀ ਖਾਦ ਖੁਰਾਕ ਜਾਂ ਉਹਦਾ ਇਨਪੁਟ ਬਣਦੀ ਹੈ।
ਹੂੰ।
ਉਹਦੇ ਵਿੱਚ ਜੇ ਆਪਾਂ ਮੱਛੀ ਪਾਲਣ ਦੀ ਗੱਲ ਕਰੀਏ ਤਾਂ ਮੱਛੀ ਪਾਲਣ 'ਚ ਸਭ ਤੋਂ ਜ਼ਿਆਦਾ ਖਰਚਾ ਆਪਣੀ ਖੁਰਾਕ ਦਾ ਆਉਂਦਾ ਹੈ।
ਹੂੰ ਹੂੰ।
ਜਿਹੜਾ ਆਪਾਂ ਜੇ ਪ੍ਰੋਜੈਕਟ ਦੀ ਗੱਲ ਕਰੀਏ ਤਾਂ ਇੱਕ ਹੈਕਟੇਅਰ ਦੇ ਪ੍ਰੋਜੈਕਟ ਦੇ ਵਿੱਚ ਆਪਣਾ ਤਿੰਨ ਸਾਢੇ ਤਿੰਨ ਲੱਖ ਰੁਪਈਆ ਉਹਦੀ ਖੁਰਾਕ ਦਾ ਖਰਚਾ ਆਉਂਦਾ ਹੈ, ਜਿਹਨੂੰ ਆਪਾਂ ਸੰਯੁਕਤ ਖੇਤੀਬਾੜੀ ਨਾਲ ਸੰਯੁਕਤ ਕਿੱਤਿਆਂ ਦੇ ਨਾਲ ਜੇ ਆਪਾਂ ਮੁਰਗੀ ਦੀ ਗੱਲ ਕਰੀਏ ਤਾਂ ਮੁਰਗੀ ਪਾਲਣ ਨਾਲ ਆਪਾਂ ਚਾਹੇ ਬੱਤਖ ਪਾਲਣ ਨਾਲ ਇਹਨਾਂ ਸਾਰੇ ਕਿੱਤਿਆਂ ਦਾ ਜਿਹੜਾ ਵੇਸਟ ਪ੍ਰੋਡਕਟ ਹੈ, ਜਿਹੜੀ ਇਹਨਾਂ ਦੇ ਮਲ ਮੂਤਰ ਨੇ, ਉਹਨੂੰ ਮੱਛੀ ਦੀ ਖੁਰਾਕ ਵਜੋਂ ਪਾਣੀ ਦੇ ਵਿੱਚ ਜਿਹੜੀ ਕੁਦਰਤੀ ਖੁਰਾਕ ਵਜੋਂ ਵਰਤ ਸਕਦੇ
ਮਿਲਾ ਲਈ। ਹੂੰ
ਹਾਂ।
ਖੇਤੀ ਭਿੰਨਤਾ ਦੇ ਵਿੱਚ ਕਾਫੀ ਯੋਗਦਾਨ ਮੱਛੀ ਦਾ ਹੈਗਾ।
ਜਿੱਦਾਂ ਆਪਾਂ ਸੰਯੁਕਤ ਤੁਸੀਂ ਗੱਲ ਕਰਨ ਲੱਗੇ ਆ, ਸੰਯੁਕਤ ਖੇਤੀ ਦੇ ਬਾਰੇ ਜਿਹੜੇ ਸਾਡੇ ਕੋਲ ਮਾਹਰ ਆਉਂਦੇ ਆ ਉਹ ਤਾਂ ਸਾਨੂੰ ਸਮਝ ਆਉਂਦੀ ਆ ਵੀ ਕਮਾਦ 'ਚ ਸਬਜ਼ੀਆਂ ਬੀਜ ਲਓ ਹੈ, ਜਾਂ ਇੱਥੇ ਜੀ ਆ ਫਲਾਨੀ ਫਸਲ ਆ ਇਹਦੇ ਵਿੱਚ ਦੂਜਾ ਲਾ ਲਓ, ਜਦੋਂ ਤੱਕ ਉਹ ਫਸਲ ਹੋਣੀ ਆ ਉਦੋਂ ਤੱਕ ਇਹ ਜਿਹੜੀ ਸਾਡੀ ਸਬਜ਼ੀ ਆ ਜਾਂ ਹੋਰ ਕੋਈ ਚੀਜ਼ ਹੈ ਉੱਪਰ ਨਿਕਲ ਜਾਊਗੀ।
ਆ ਹੂੰ।
ਹੁਣ ਹਾਂ ਜਿਹੜੀਆਂ ਤੁਸੀਂ ਗੱਲਾਂ ਕਰਦੇ ਆ ਵੀ ਸੰਯੁਕਤ ਮੱਛੀ ਪਾਲਣ, ਹੁਣ ਬੱਤਕਾਂ ਉਹ ਚ ਕੀ ਸਵਾਰਦੀਆਂ ਹੋਣੀਆਂ?
ਹੂੰ
ਬੱਤਕਾਂ ਤਾਂ ਮੱਛੀ ਖਾ ਜਾਂਦੀਆਂ ਹੋਣੀਆਂ ਹੈ, ਜਾਂ ਉਹ ਆਪਣੇ ਤੁਸੀਂ ਕਹਿੰਦੇ ਆ ਮੁਰਗੀਆਂ, ਮੁਰਗੀਆਂ ਤੇ ਵਿਚਾਰੀਆਂ ਪਾਣੀ 'ਚ ਨਹੀਂ ਰਹਿੰਦੀਆਂ,
ਨਹੀਂ ਨਹੀਂ ਜੀ।
ਹਾਂ,
ਤੇ ਉਹ ਕਿਵੇਂ ਕਰਨਾ ਥੋੜ੍ਹਾ ਜਿਹਾ ਸਾਨੂੰ ਸੰਯੁਕਤ ਮੱਛੀ ਪਾਲਣ ਬਾਰੇ ਥੋੜ੍ਹਾ ਜਿਹਾ ਵਿਸਥਾਰ 'ਚ ਦੱਸੋ ਜਰਾ।
ਬਾਰੇ ਸਮਝਾ।
ਹਾਂਜੀ, ਜੇ ਆਪਾਂ ਸੰਯੁਕਤ ਮੱਛੀ ਪਾਲਣ ਦੀ ਗੱਲ ਕਰਦੇ ਹਾਂ ਤਾਂ ਸੰਯੁਕਤ ਮੱਛੀ ਪਾਲਣ ਦਾ ਜਿਹੜਾ ਕਿੱਤਾ ਹੈ, ਇਹ ਬਾਕੀ ਸਾਰੀਆਂ ਫਸਲਾਂ ਦੇ ਸੁਮੇਲ ਨਾਲੋਂ ਮੱਛੀ ਪਾਲਣ ਦੇ ਨਾਲ ਜੇ ਆਪਾਂ ਮੁਰਗੀ ਪਾਲਣ ਦਾ ਜਾਂ ਬੱਤਖ ਪਾਲਣ ਦਾ ਜਾਂ ਸੂਰ ਪਾਲਣ ਦਾ ਸੁਮੇਲ ਕਰਦੇ ਹਾਂ ਤਾਂ ਇਹਨਾਂ ਨਾਲ ਆਪਾਂ ਨੂੰ ਤਾਂ ਇੱਕ ਜਿਹੜਾ ਆਪਣਾ ਮੁਨਾਫਾ ਹੈ ਇਹ ਵੱਧਦਾ ਹੈ,
ਹੂੰ ਹੂੰ
ਹੂੰ
ਆਪਣਾ ਜਿਹੜਾ ਖਰਚਾ ਹੈ, ਜਿਵੇਂ ਮੈਂ ਤੁਹਾਨੂੰ ਖੁਰਾਕ ਦੇ ਖਰਚੇ ਦੀ ਗੱਲ ਕੀਤੀ ਹੈ, ਖੁਰਾਕ ਦਾ ਖਰਚਾ ਘਟਦਾ ਹੈ ਅਤੇ ਜਿਹੜੀ ਆਪਣੀ ਆਊਟਪੁੱਟ ਹੈ
ਹੂੰ
ਹੂੰ
ਉਹ ਵੱਧਦੀ ਹੈ।
ਹੂੰ
ਅੱਛਾ।
ਦੇਖੋ, ਆਪਣਾ ਮੁੱਖ ਕਾਰਨ ਕਿਸੇ ਵੀ ਖੇਤੀਬਾੜੀ ਦੇ ਕਿੱਤਿਆਂ ਦਾ ਹੁੰਦਾ ਵੀ ਆਪਾਂ ਇਹਦਾ ਖਰਚਾ ਘਟਾ ਲਈਏ ਅਤੇ ਇਹਦੇ 'ਚੋਂ ਮੁਨਾਫਾ ਵੱਧ ਲੈ ਲਈਏ।
ਹੂੰ
ਹੂੰ
ਉਵੇਂ ਜੇ ਆਪਾਂ ਮੱਛੀ ਪਾਲਣ ਦੀ ਗੱਲ ਕਰਦੇ ਹਾਂ ਤਾਂ ਮੱਛੀ ਪਾਲਣ 'ਚ ਆਪਾਂ ਨੂੰ ਸਾਰੇ ਵਿਗਿਆਨਿਕ ਵੀ ਦੱਸਦੇ ਨੇ, ਸਾਡੇ ਕਿਸਾਨ ਵੀਰ ਵੀ ਦੱਸਦੇ ਨੇ ਵੀ ਸਾਨੂੰ ਇੱਕ ਕਿੱਲੇ 'ਚੋਂ ਡੇਢ ਤੋਂ ਦੋ ਲੱਖ ਦੀ ਸਾਡੀ ਜਿਹੜੀ ਮੱਛੀ ਘੱਟ ਮਿਹਨਤ ਨਾਲ ਵੀ ਉਹਦੇ 'ਚੋਂ ਆਪਾਂ ਕੱਢ ਲੈਂਦੇ ਹਾਂ, ਚਾਹੇ ਉਹ ਪੰਚਾਇਤੀ ਤਲਾਬ ਆ ਚਾਹੇ ਉਹਨਾਂ ਦਾ ਆਪਣਾ ਤਲਾਬ ਹੈ।
ਹੂੰ ਹੂੰ
ਅਤੇ ਉੱਥੇ ਜੇ ਆਪਾਂ ਇਹਨੂੰ ਬਾਕੀ ਖੇਤੀਬਾੜੀ ਦੇ ਕਿੱਤਿਆਂ ਨਾਲ ਇਹਦਾ ਸੁਮੇਲ ਕਰਦੇ ਹਾਂ, ਜੇ ਆਪਾਂ ਮੁਰਗੀ ਅਤੇ ਮੱਛੀ ਪਾਲਣ ਦੀ ਗੱਲ ਕਰੀਏ ਤਾਂ ਸਾਡੇ ਮੋਗੇ ਜ਼ਿਲ੍ਹੇ ਵਿੱਚ ਹੀ ਚਾਰ ਕਿੱਲਿਆਂ ਦਾ ਇੱਕ ਸੰਯੁਕਤ ਮੱਛੀ ਪਾਲਣ ਅਤੇ ਮੁਰਗੀ ਪਾਲਣ ਦਾ ਤਲਾਬ ਹੈ, ਜਿਹਦੇ 'ਚੋਂ ਪਿਛਲੇ ਤਿੰਨ ਸਾਲਾਂ 'ਚੋਂ ਸਾਡੇ ਜਿਹੜੇ ਮੱਛੀ ਪਾਲਕ ਨੇ ਉਹਨਾਂ ਨੇ ਤਕਰੀਬਨ ਤਕਰੀਬਨ ਸਬਸਿਡੀ ਸਣੇ ਪੱਚੀ ਤੋਂ ਤੀਹ ਲੱਖ ਦੀ ਜਿਹੜੀ ਉਹਦੇ 'ਚੋਂ ਆਮਦਨੀ ਪ੍ਰਾਪਤ ਕੀਤੀ ਹੈ।
ਹੂੰ
ਵਾਹ ਜੀ।
ਅਤੇ ਇਹਦਾ ਇਹ ਜਿਹੜਾ ਮੁੱਖ ਫਾਇਦਾ ਹੈ ਵੀ ਉਸੇ ਤਲਾਅ ਦੇ ਉੱਤੇ ਉਸੇ ਜਗ੍ਹਾ 'ਤੇ ਆਪਾਂ ਮੁਰਗੀਆਂ ਦਾ ਸ਼ੈੱਡ ਬਣਾ ਸਕਦੇ ਹਾਂ।
ਹੂੰ
ਤੁਸੀਂ ਸਹੀ ਦੱਸਿਆ ਵੀ ਮੁਰਗੀਆਂ ਦੇ ਬੱਤਖਾਂ ਦਾ ਪਾਣੀ ਦੇ ਵਿੱਚ ਕੀ ਕੰਮ ਹੈ,
ਆ
ਹੂੰ
ਅਤੇ ਮੁਰਗੀ ਦਾ ਜਦੋਂ ਆਪਾਂ ਸ਼ੈੱਡ ਤਲਾਅ ਦੇ ਉੱਤੇ ਬਣਾਉਂਦੇ ਹਾਂ ਤਾਂ ਉਹਦੇ ਨਾਲ ਆਪਾਂ ਢਾਈ ਇੱਕ ਢਾਈ ਏਕੜ ਜਾਂ ਇੱਕ ਹੈਕਟੇਅਰ ਰਕਬੇ ਦੇ ਵਿੱਚ ਹਜ਼ਾਰ ਤੋਂ ਗਿਆਰਾਂ ਸੌ ਮੁਰਗੀ ਰੱਖ ਸਕਦੇ ਹਾਂ, ਜਿਹਦਾ ਆਪਾਂ ਆਂਡਾ ਵੀ ਵੇਚਦੇ ਹਾਂ ਅਤੇ ਉਹਦੀਆਂ ਜਿਹੜੀਆਂ ਬਿੱਠਾਂ ਨੇ, ਮਲ ਮੂਤਰ ਹੈ, ਉਹਦੇ ਨਾਲ ਮੱਛੀ ਦੀ ਜਿਹੜੀ ਖੁਰਾਕ ਹੈ।
ਹੂੰ ਹੂੰ
ਦੇਖੋ, ਮੱਛੀ ਦਾ ਮੁੱਖ ਭੋਜਨ ਹੈ ਜਿਹੜਾ ਪਲੈਂਕਟਨ,
ਹੂੰ
ਆ
ਫਾਈਟੋਪਲੈਂਕਟਨ ਅਤੇ ਜ਼ੂ ਪਲੈਂਕਟਨ, ਉਹਨੂੰ ਇਹਨਾਂ ਦਾ ਜਿਹੜਾ ਵੇਸਟ ਪ੍ਰੋਡਕਟ ਹੈ, ਮਲ ਮੂਤਰ ਹੈ, ਉਹ ਪੈਦਾ ਕਰਨ 'ਚ ਉਹਦੀ ਅਹਿਮ ਭੂਮਿਕਾ ਹੈ।
ਹੂੰ
ਤੇ ਜੇ ਆਪਾਂ ਬੱਤਕਾਂ ਦੀ ਗੱਲ ਕਰੀਏ ਤਾਂ ਬੱਤਕਾਂ ਮੱਛੀ ਦੇ ਨਾਲ ਨਾਲ ਇਹਨੂੰ ਇੱਕ ਬਾਇਓ ਏਰੀਏਟਰ ਵੀ ਕਿਹਾ ਜਾਂਦਾ ਹੈ, ਕਿਉਂਕਿ ਬੱਤਕਾਂ ਜਦੋਂ ਪਾਣੀ ਦੇ ਵਿੱਚ ਤੈਰਦੀਆਂ ਨੇ ਤਾਂ ਉਹ ਪਾਣੀ ਦੀ ਸਰਫੇਸ ਵੀ, ਉਹ ਸਤ੍ਹਾ ਵੀ ਹਿਲਾਉਂਦੀਆਂ ਨੇ, ਤੇ ਨਾਲ ਜਿਹੜਾ ਆਪਣਾ ਵੇਸਟ ਮਟੀਰੀਅਲ ਹੈ, ਉਹਨਾਂ ਦੀਆਂ ਬਿੱਠਾਂ ਨੇ, ਉਹ ਪਾਣੀ 'ਚ ਘੁਲ ਕੇ ਕੁਦਰਤੀ ਭੋਜਨ ਵੀ ਪੈਦਾ ਕਰਦੀਆਂ ਨੇ।
ਹੂੰ
ਤੇ ਜਿੰਨੇ ਵੀ ਜੇ ਆਪਾਂ ਕੀੜੇ ਮਕੌੜਿਆਂ ਦੀ ਗੱਲ ਕਰਦੇ ਹਾਂ ਜਾਂ ਚਿੱਚੜ ਜਿਹੜੇ ਮੱਛੀ ਨੂੰ ਪੈ ਜਾਂਦੇ ਨੇ, ਕਿਉਂਕਿ ਇਹੀ ਸਭ ਤੋਂ ਵੱਡੀ ਬਿਮਾਰੀ ਵੇਖਣ ਨੂੰ ਮਿਲਦੀ ਹੈ ਵੀ ਮੱਛੀ ਨੂੰ ਚਿੱਚੜ ਪੈ ਜਾਂਦੇ ਨੇ, ਉਹ ਬੱਤਖ ਉਹਨਾਂ ਦਾ ਵੀ ਖਾਤਮਾ ਕਰਦੀ ਹੈ।
ਹੂੰ ਇਹ ਮਾਨ ਸਾਹਿਬ, ਗੱਲ ਇਹ ਹੈ ਕਿ ਸਾਡੇ ਦਰਸ਼ਕ ਜਿਹੜੇ ਉਹ ਦੇਖ ਵੀ ਰਹੇ ਤੇ ਸੁਣ ਵੀ ਰਹੇ ਨੇ ਭਈ ਆ ਫਿਸ਼ਰੀ ਦੇ ਵਿੱਚ ਜਾਂ ਮੱਛੀ ਪਾਲਣ ਦੇ ਵਿੱਚ ਜਿਹੜੀ ਗੱਲਬਾਤ ਤੁਸੀਂ ਕੀਤੀ ਆ, ਜਦੋਂ ਉਹਨੂੰ ਸੰਯੁਕਤ ਕਹਿ ਦਈਏ, ਇੱਕ ਤੇ ਹੋ ਗਿਆ ਵੀ ਕਣਕ ਝੋਨੇ ਦੇ ਨਾਲ ਉਹਨੇ ਦੋ ਕੁ ਕਨਾਲ ਦਾ ਪੱਟ ਲਿਆ ਤੇ ਉਹ ਆਪਣਾ ਕੰਮ ਨਿਬੇੜ ਲਿਆ, ਤੇ ਉਹ ਮੈਨੂੰ ਲੱਗਦਾ ਸੌਂਕ ਲਈ ਵੀ ਅੱਜ ਕੱਲ੍ਹ ਲੋਕੀ ਕਰ ਰਹੇ ਆ।
ਆਹ
ਹਾਂਜੀ।
ਤੇ ਜਦੋਂ ਸੰਯੁਕਤ ਕਿਸੇ ਨੇ ਬਣਾਉਣਾ ਵਾ ਤੇ ਉਹ ਏਕੜ ਦੋ ਏਕੜ ਦਾ ਬਣਾਊਗਾ, ਤੇ ਵਿੱਚ ਤੁਸੀਂ ਦੇਖੋ ਸੂਰ ਦੀ ਗੱਲ ਵੀ ਤੁਸੀਂ ਕੀਤੀ ਆ, ਬਤਕਾਂ ਦੀ ਗੱਲ ਵੀ ਕੀਤੀ ਆ,
ਹਾਂਜੀ।
ਆਹ
ਅੱਛਾ ਪੋਲਟਰੀ ਦੀ ਗੱਲ ਵੀ ਕੀਤੀ ਆ, ਡੇਅਰੀ ਦੀ ਗੱਲ ਵੀ ਕੀਤੀ ਆ। ਸੋ ਇੰਨਾ ਕੁਝ ਜਦੋਂ ਤੁਸੀਂ ਉਹਦੇ ਨਾਲ ਮਿਕਸਚਰ ਬਣਾਉਣਾ ਤਾਂ ਮੈਨੂੰ ਲੱਗਦਾ ਇਹਨਾਂ ਦਾ ਜਿਹੜਾ ਸੁਮੇਲ ਹੈ ਤੇ ਆਟੋਮੈਟਿਕਲੀ ਇਹ ਕਿ ਖੇਤੀ ਵਿਭਿੰਨਤਾ ਨੂੰ ਦਰਸਾਉਂਦਾ।
ਹਾਂਜੀ।
ਇਹ ਸਾਰਾ ਮਾਡਲ ਜਿਹੜਾ ਵਾ ਇਹ ਕਿੰਨੇ ਕੁ ਏਕੜ 'ਚ, ਔਰ ਤੁਸੀਂ ਕੀ ਸਾਡੇ ਕਿਸਾਨਾਂ ਨੂੰ, ਸਾਡੇ ਦਰਸ਼ਕਾਂ ਨੂੰ ਦੱਸੋਗੇ ਕਿ ਇਹ ਮਾਡਲ ਦੇ ਵਿੱਚ ਕਿੰਨਾ ਕੁ ਪੈਸਾ ਲੱਗ ਜਾਂਦਾ ਤੇ ਕਿੰਨਾ ਕੁ ਪੈਸਾ ਸਾਨੂੰ ਵਾਪਸ ਆ ਜਾਂਦਾ?
ਦੇਖੋ ਜੀ, ਸਭ ਤੋਂ ਜ਼ਰੂਰੀ ਗੱਲ ਜਿਵੇਂ ਤੁਸੀਂ ਕੀਤੀ ਹੈ, ਉਹ ਕਿਸੇ ਵੀ ਖੇਤੀਬਾੜੀ ਦੀ ਇਕਨੋਮਿਕਸ ਹੁੰਦੀ ਹੈ, ਤੇ ਕਿਸਾਨ ਵੀਰਾਂ ਨੂੰ ਇਹ ਦੱਸਣਾ ਬਹੁਤ ਜ਼ਰੂਰੀ ਹੈ ਵੀ ਜਦੋਂ ਵੀ ਤੁਸੀਂ ਮੱਛੀ ਪਾਲਣ ਦਾ ਤਲਾਬ ਬਣਾਉਣਾ ਹੈ ਤਾਂ ਇੱਕ ਕਿੱਲੇ ਤੋਂ ਲੈ ਕੇ ਪੰਜ ਕਿੱਲੇ ਤੱਕ ਦਾ ਤੁਸੀਂ ਆਪਣਾ ਤਲਾਬ ਬਣਾਉਣਾ ਹੈ, ਤੇ ਢਾਈ ਕਿੱਲਿਆਂ ਜਾਂ ਇੱਕ ਹੈਕਟੇਅਰ ਦਾ ਜਿਹੜਾ ਤਲਾਬ ਹੈ ਉਹਨੂੰ ਆਪਾਂ ਇੱਕ ਮਾਡਲ ਤਲਾਬ ਵਜੋਂ ਸਮਝਦੇ ਹਾਂ, ਕਿਉਂਕਿ ਉਨੇ ਰਕਬੇ ਚੋਂ ਕਿਸਾਨ ਨੂੰ ਮੁਨਾਫਾ ਵੀ ਚੰਗਾ ਹੁੰਦਾ ਹੈ।
ਹੂੰ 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 ਹੂੰ
ਤੇ ਜੇ ਆਪਾਂ ਢਾਈ ਏਕੜ ਦੇ ਤਲਾਬ ਦੀ ਗੱਲ ਕਰੀਏ ਤਾਂ ਢਾਈ ਏਕੜ ਤਲਾਬ ਦੇ ਵਿੱਚ ਆਪਾਂ ਜੇ ਮੁਰਗੀਆਂ ਦਾ ਸ਼ੈੱਡ ਬਣਾਉਂਦੇ ਹਾਂ ਤਾਂ ਤਕਰੀਬਨ ਤਕਰੀਬਨ ਦਸ ਤੋਂ ਗਿਆਰਾਂ ਲੱਖ ਰੁਪਈਆ ਸ਼ੈੱਡ 'ਤੇ ਖਰਚਾ ਆਉਂਦਾ ਹੈ,
ਹੂੰ ਹੂੰ
ਅੱਛਾ,
ਤੇ ਨਾਲ ਜੇ ਤਲਾਬ ਦੀ ਗੱਲ ਕਰੀਏ ਤਾਂ ਦਸ ਤੋਂ ਗਿਆਰਾਂ ਲੱਖ ਹੀ ਤਲਾਬ 'ਤੇ ਖਰਚਾ ਆਉਂਦਾ।
ਹੂੰ
ਇਹ ਇੱਕ ਹੈਕਟੇਅਰ ਦਾ ਦੱਸ ਰਹੇ ਹੋ?
ਹਾਂ, ਇੱਕ ਹੈਕਟੇਅਰ, ਹਾਂਜੀ, ਢਾਈ ਏਕੜ ਇੱਕ ਹੈਕਟੇਅਰ।
ਢਾਈ ਕਿੱਲਿਆਂ ਦਾ।
ਤੇ ਇਹਦੇ ਨਾਲ ਜੇ ਆਪਾਂ ਉਹਦੇ ਮੁਨਾਫੇ ਦੀ ਗੱਲ ਕਰੀਏ ਤਾਂ ਜੇ ਆਪਾਂ ਹਜ਼ਾਰ ਮੁਰਗੀਆਂ ਰੱਖੀਆਂ ਨੇ ਤਾਂ ਆਪਣੀ ਰੋਜ਼ਾਨਾ ਦੀ ਹਜ਼ਾਰ ਦੋ ਹਜ਼ਾਰ ਦਾ ਤਾਂ ਆਂਡਾ ਹੀ ਮਿਲਣ ਲੱਗ ਜਾਂਦਾ ਆਪਾਂ ਨੂੰ ਸਿਆਲੀ ਮਹੀਨਿਆਂ ਦੇ ਵਿੱਚ।
ਹੂੰ ਹੂੰ
ਉਸ ਤੋਂ ਇਲਾਵਾ ਜਿਹੜੀ ਆਪਣੀ ਮੱਛੀ ਹੈ ਉਹ ਪੰਜ ਤੋਂ ਛੇ ਲੱਖ ਦੀ ਆਪਾਂ ਨੂੰ ਮੱਛੀ ਮਿਲਦੀ ਹੈ। ਇਹ ਪਹਿਲੇ ਸਾਲ ਆਪਣਾ ਖਰਚ ਆਉਣਾ, ਉਹਦੇ 'ਤੇ ਸਾਨੂੰ ਸਬਸਿਡੀ ਵੀ ਦਿੱਤੀ ਜਾਂਦੀ ਹੈ।
ਹੂੰ ਹੂੰ
ਜਿਵੇਂ ਸਾਡੇ ਰੁਪਿੰਦਰ ਜੀ ਨੇ ਆਪਣਾ ਤਲਾਬ ਬਣਾਇਆ ਸੀ, ਉਹਨਾਂ ਨੂੰ ਚਾਰ ਏਕੜ 'ਤੇ ਅੱਠ ਲੱਖ ਪਚਾਸੀ ਹਜ਼ਾਰ ਰੁਪਈਆ ਸਬਸਿਡੀ ਮਿਲੀ, ਤੇ ਉਹਦੇ ਨਾਲ ਸਾਰੀ ਉਹਨਾਂ ਦੀ ਕੋਸਟ ਕਵਰ ਹੋ ਗਈ, ਤੇ ਲਗਭਗ ਚਾਰਾਂ ਕਿੱਲਿਆਂ 'ਚੋਂ ਉਹਨਾਂ ਨੂੰ ਮੁਰਗੀ ਤੇ ਮੱਛੀ ਪਾਲਣ ਦੇ ਨਾਲ ਉਹ ਪੰਦਰਾਂ ਸੌ ਮੁਰਗੀ ਰੱਖ ਕੇ ਆਪਣਾ ਸੁਮੇਲ ਕਰ ਰਹੇ ਨੇ, ਤੇ ਉਹਦੇ 'ਚੋਂ ਉਹਨਾਂ ਨੂੰ ਪ੍ਰਤੀ ਸਾਲ ਦਸ ਤੋਂ ਬਾਰਾਂ ਲੱਖ ਰੁਪਏ ਦੀ ਆਮਦਨੀ ਦੋਵੇਂ ਕਿੱਤਿਆਂ 'ਚੋਂ ਮਿਲਦੀ ਹੈ।
ਹੂੰ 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 ਹੂੰ
ਤੇ ਐਵੇਂ ਜੇ ਆਪਾਂ ਸੂਰ ਪਾਲਣ ਦੀ ਗੱਲ ਕਰੀਏ ਤਾਂ ਢਾਈ ਕਿੱਲਿਆਂ ਦੇ ਤਲਾਬ ਵਾਸਤੇ ਪੈਂਤੀ ਤੋਂ ਚਾਲੀ ਸੂਰਾਂ ਦੇ ਬੱਚਿਆਂ ਦਾ ਆਪਾਂ ਸ਼ੈੱਡ ਬਣਾ ਸਕਦੇ ਹਾਂ, ਅੱਜ ਮੈਂ ਅੱਜ ਹੀ ਫਾਰਮਰ ਨਾਲ ਗੱਲ ਕਰ ਰਿਹਾ ਸੀ, ਉਹ ਕਹਿੰਦੇ ਸਾਡਾ ਜਿਹੜਾ ਸੂਰ ਹੈ ਉਹ ਤਿੰਨ ਸਾਢੇ ਤਿੰਨ ਸੌ ਰੁਪਏ ਕਿਲੋ ਸਾਡਾ ਵਿਕ ਰਿਹਾ ਹੈ, ਤੇ ਜਿਹਦੇ ਨਾਲ ਉਹ ਦਸ ਗਿਆਰਾਂ ਏਕੜ ਦੇ ਵਿੱਚ ਆਪਣਾ ਮੱਛੀ ਪਾਲਣ ਦਾ, ਨਾਲ ਸੂਰ ਪਾਲਣ ਦਾ ਤੇ ਬੱਕਰੇ ਦਾ ਅਚਾਰ ਬਣਾ ਕੇ ਵੇਚ ਰਹੇ ਨੇ, ਤੇ ਉਹਦੇ ਤੋਂ ਚੌਵੀ ਤੋਂ ਪੱਚੀ ਲੱਖ ਰੁਪਈਆ ਸਾਲ ਦਾ ਉਹ ਪ੍ਰਾਪਤ ਕਰ ਰਹੇ ਨੇ।
ਹੂੰ ਹੂੰ ਹੂੰ
ਐਵੇਂ ਜੇ ਆਪਾਂ ਬੱਤਕਾਂ ਦੀ ਗੱਲ ਕਰਦੇ ਹਾਂ ਤਾਂ ਆਪਾਂ ਦੋ ਸੌ ਤੋਂ ਤਿੰਨ ਸੌ ਬੱਤਕਾਂ ਢਾਈ ਏਕੜ ਦੇ ਤਲਾਅ ਦੇ ਨਾਲ ਰੱਖ ਸਕਦੇ ਹਾਂ, ਜਿਹਦੇ ਚੋਂ ਆਪਾਂ ਬੱਤਕਾਂ ਦਾ ਮੀਟ ਤੇ ਉਹਦਾ ਆਂਡਾ ਵੇਚ ਸਕਦੇ ਹਾਂ।
ਹੂੰ
ਤੇ ਜੇ ਆਪਾਂ ਡੇਅਰੀ ਫਾਰਮਿੰਗ ਦੀ ਗੱਲ ਕਰੀਏ ਤਾਂ ਡੇਅਰੀ ਫਾਰਮਿੰਗ ਅੱਗੇ ਪਿੰਡਾਂ ਦਾ ਇੱਕ ਮੁੱਖ ਕਿੱਤਾ ਹੁੰਦਾ ਸੀ।
ਹੂੰ ਹੂੰ
ਆਹ
ਖੇਤੀਬਾੜੀ ਦੇ ਨਾਲ ਨਾਲ ਘਰੇ ਪਸ਼ੂ ਵੀ ਰੱਖੇ ਹੁੰਦੇ ਸੀ, ਤੇ ਜਿਹੜੇ ਆਪਾਂ ਢਾਈ ਏਕੜ ਦੇ ਨਾਲ ਚਾਰ ਪਸ਼ੂਆਂ ਦਾ ਜੇ ਸ਼ੈੱਡ ਬਣਾ ਕੇ ਤਲਾਅ ਦੇ ਕੰਢੇ ਤੇ ਪਸ਼ੂ ਰੱਖੀਏ ਤਾਂ ਜਿੰਨਾ ਵੀ ਉਹਨਾਂ ਦਾ ਮਲ ਮੂਤਰ ਹੈ ਉਹ ਪਾਣੀ ਦੇ ਨਾਲ ਆਪਾਂ ਸਿੱਧਾ ਤਲਾਅ 'ਚ ਪਾਈਏ ਤਾਂ ਉਹਦੇ ਨਾਲ ਜਿਹੜੀ ਔਰਗੈਨਿਕ ਮਨਿਓਰ ਹੈ, ਕੁਦਰਤੀ ਖਾਦ ਹੈ, ਉਹ ਜਿਹੜੀ ਪਾਣੀ ਦੇ ਵਿੱਚ ਉਹਦੀ ਭਰਪੂਰਤਾ ਰਹਿੰਦੀ ਹੈ।
ਹੂੰ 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 ਹੂੰ
ਜੀ।
ਕਿਉਂਕਿ ਮੱਛੀ ਨੂੰ ਜਿਹੜਾ ਇਹਦਾ ਮੁੱਖ ਭੋਜਨ ਹੈ ਉਹ ਪਲੈਂਕਟਨ ਹੈ। ਚਾਹੇ ਆਪਾਂ ਉਹਨੂੰ ਕੋਈ ਵੀ ਖੁਰਾਕ ਦੇ ਰਹੇ ਹਾਂ, ਉਹ ਤਾਂ ਦੇ ਰਹੇ ਹਾਂ ਵੀ ਆਪਾਂ ਘੱਟ ਸਮੇਂ 'ਚ ਉਹਦੀ ਪ੍ਰੋਡਕਸ਼ਨ ਲੈਣੀ ਆ, ਵੀ ਆਪਣੀ ਸਾਲ ਦੇ ਵਿੱਚ ਮੱਛੀ ਤਿਆਰ ਹੋ ਜੇ, ਤੇ ਉਸੇ ਆਪਾਂ ਖਾਦ ਖੁਰਾਕ ਨੂੰ ਜੇ ਆਪਾਂ ਸਮੇਲ ਕਰਕੇ ਸੰਯੁਕਤ ਮੱਛੀ ਪਾਲਣ ਦੇ ਨਾਲ ਘਟਾ ਸਕਦੇ ਹਾਂ ਤਾਂ ਨਾਲੇ ਤਾਂ ਆਪਣੇ ਕਿਸਾਨ ਦੀ ਜਿਹੜੀ ਉਹ ਪ੍ਰੋਡਕਸ਼ਨ ਵਧਣੀ ਹੈ ਤੇ ਨਾਲੇ ਉਸ ਕਿਸਾਨ ਦਾ ਜਿਹੜਾ ਖਰਚਾ ਹੈ ਉਹ ਘੱਟ ਜਾਣਾ।
ਹੂੰ ਵਾਹ। ਹੂੰ ਹੂੰ ਹੂੰ
ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਮੱਛੀ ਪਾਲਣ ਦੇ ਤਲਾਅ ਤੇ ਜੇ ਆਪਾਂ ਢਾਈ ਏਕੜ ਦੇ ਤਲਾਅ ਦੀ ਗੱਲ ਕਰੀਏ ਤਾਂ ਸੱਤ ਲੱਖ ਰੁਪਈਆ ਉਹਨੂੰ ਬਣਾਉਣ ਤੇ ਖਰਚ ਆਉਂਦਾ ਹੈ ਤੇ ਚਾਰ ਲੱਖ ਰੁਪਈਆ ਉਹਨੂੰ ਚਲਾਉਣ ਤੇ ਖਰਚ ਆਉਂਦਾ ਹੈ, ਜਿਹਦੇ ਚੋਂ ਜੇ ਆਪਾਂ ਪਟਾਈ ਮਿਲਾ ਕੇ ਤਿੰਨ ਲੱਖ ਰੁਪਈਆ ਪਟਾਈ ਦਾ ਖਰਚਾ, ਦੋ ਲੱਖ ਰੁਪਈਆ ਪਾਣੀ ਦੇ ਬੋਰ ਦਾ ਖਰਚਾ, ਜਿਹੜਾ ਆਪਣੇ ਹੁਣ ਦਿਨੋਂ ਦਿਨ ਪਾਣੀ ਡੂੰਘੇ ਹੋ ਰਹੇ ਨੇ
ਹੂੰ ਹੂੰ ਹੂੰ
ਆਹ
ਹੂੰ ਹੂੰ
ਤਾਂ ਉਹ ਖਰਚਾ ਵੱਧ ਜਾਂਦਾ ਹੈ। ਇੱਕ ਲੱਖ ਚਾਲੀ ਹਜ਼ਾਰ ਦੇ ਚਾਰ ਏਰੀਏਟਰ ਲੱਗਦੇ ਨੇ ਜਿਹੜੇ ਪਾਣੀ ਦੇ ਵਿੱਚ ਆਕਸੀਜਨ ਨੂੰ ਪੂਰਾ ਮੇਨਟੇਨ ਰੱਖਦੇ ਨੇ।
ਕਰਦੇ ਨੇ। ਹੂੰ
ਆਹ ਹਿਲਾਉਂਦੇ ਪਾਣੀ ਨੂੰ।
ਤੇ ਇਸ ਤੋਂ ਇਲਾਵਾ ਆਪਾਂ ਇੱਕ ਮੋਟਰ ਦਾ ਕਮਰਾ, ਫੀਡ ਸਟੋਰ ਸ਼ੈੱਡ ਬਣਾਉਣਾ ਤਾਂ ਕੁੱਲ ਸੱਤ ਲੱਖ ਰੁਪਈਆ ਆਪਣਾ ਖਰਚਾ ਆਉਂਦਾ ਹੈ।
ਹੂੰ
ਤੇ ਜੇ ਇਹਨੂੰ ਚਲਾਉਣ ਦੀ ਗੱਲ ਕਰੀਏ ਤਾਂ ਦੇਖੋ ਜੀ, ਮੱਛੀ ਪਾਲਣ ਦਾ ਇੰਨਾ ਕੁ ਸੁਖਾਲਾ ਕਿੱਤਾ ਹੈ ਵੀ ਸਾਡੇ ਕਈ ਇਹੋ ਜਿਹੇ ਕਿਸਾਨ ਨੇ ਜਿਹੜੇ ਸੱਠ ਸੱਠ ਸਾਲ ਤੋਂ ਉੱਪਰ ਆਪਣੀ ਰਿਟਾਇਰਡ ਲਾਈਫ ਨੂੰ ਮੱਛੀ ਪਾਲਣ ਨਾਲ ਇੰਜੋਏ ਕਰਦੇ ਨੇ।
ਹੂੰ
ਹਾਂ, ਜੋੜ ਰਹੇ ਆ ਜੀ।
ਆ ਨਹੀਂ ਡਾਕਟਰ ਸਾਹਿਬ, ਤੁਹਾਡੀ ਗੱਲ ਬਿਲਕੁਲ
ਹਾਂ,
ਹਾਂ
ਸਹੀ ਆ, ਰਿਆੜ ਸਾਹਿਬ ਦੀ ਗੱਲ ਵੀ ਸਹੀ ਆ। ਇੱਕ ਗੱਲ ਸਹੀ ਮੈਂ ਵੀ ਪੁੱਛਦਾ ਹੁਣ, ਤੁਸੀਂ ਕਹਿੰਦੇ ਆ ਵੀ ਬੜਾ ਸੁਖਾਲਾ ਕਿੱਤਾ ਆ, ਮਹਾਰਾਜ ਇਹ ਸਾਨੂੰ ਦੱਸੋ ਵੀ ਇਹ ਜਿਹੜੀ ਮੱਛੀ ਆ ਇਹ ਕਿੱਦਾਂ ਵੇਚਣੀ ਆ, ਅਸੀਂ
ਹੂੰ
ਹਾਂਜੀ,
ਕਿੱਥੇ ਵੇਚਣੀ ਆ? ਸਾਡੇ ਕੋਲੋਂ ਰੇਹੜੀ ਤਾਂ ਲੱਗਣੀ ਨਹੀਂ, ਕਿਉਂ ਜੀ?
ਰੇੜੇ,
ਅਸੀਂ ਤੇ ਅਸੀਂ ਤੇ ਕੋਈ ਮੋਟਾ ਕੋਈ ਬੰਦਾ ਆ ਕੇ ਸਾਡੇ ਕੋਲੋਂ ਲੈ ਜੇ, ਉਹ ਸਾਡੇ ਕੋਲ ਪਹੁੰਚਣਗੇ ਜਾਂ ਅਸੀਂ ਕਿਤੇ ਪਹੁੰਚਾਉਣੀ ਆ, ਉਹ ਕਿਵੇਂ? ਮਤਲਬ ਕਿਉਂਕਿ ਸਾਨੂੰ ਬਾਕੀ ਜਿਹੜੀ ਫਸਲ ਆ ਉਹ ਤਾਂ ਪਤਾ ਵੀ ਮੰਡੀ ਸਿੱਟ ਆਵਾਂਗੇ, ਮੰਡੀ ਜਾ ਕੇ ਵੇਚ ਆਵਾਂਗੇ।
ਹਾਂ ਬਿਲਕੁਲ ਜੀ,
ਇਹਦਾ ਨਹੀਂ ਸਾਨੂੰ ਕੁਝ ਵੀ ਪਤਾ ਵੀ ਭਾਈ ਮੱਛੀ ਅਸੀਂ ਪਾਲ ਲਈਏ, ਮੁੜ ਕੇ ਉਹ ਐ ਨਾ ਨਾ ਹੋਵੇ ਵਿੱਚੇ ਪਈ ਵਿਚਾਰੀ ਕੋਈ ਹੋਰ।
ਗਾਲੀ ਪੈ ਜੇ।
ਦੇਖੋ ਜੀ, ਅੱਜ ਕੱਲ੍ਹ ਦੇ ਜਿਹੜੇ ਪੰਜਾਬ ਦੀ ਨੌਜਵਾਨੀ ਦਾ ਮੁੱਖ ਟੀਚਾ ਹੈ ਉਹ ਬਾਹਰਲੇ ਮੁਲਕਾਂ 'ਚ ਜਾਣ ਦਾ ਜਿਹੜਾ ਇੱਕ ਕਾਰਨ ਇਹ ਵੀ ਹੁੰਦਾ ਵੀ ਅਸੀਂ ਖੇਤੀਬਾੜੀ 'ਚ ਮਿੱਟੀ ਨਾਲ ਮਿੱਟੀ ਨਾ ਹੋਈਏ,
ਹੂੰ
ਬਿਲਕੁਲ
ਕਿਉਂਕਿ ਜਿਹੜੀ ਉਹਦੀ ਫਸਲ ਹੈ ਜੇ ਆਪਾਂ ਉਹਦੀ ਵਾਢੀ ਕਰਨੀ ਹੈ ਜਾਂ ਉਹਦੀ ਮੰਡੀਕਰਨ ਕਰਨਾ ਹੈ ਤਾਂ ਕਿਸਾਨ ਨੂੰ ਬਹੁਤ ਮਿਹਨਤ ਲਾਉਣੀ ਪੈਂਦੀ ਹੈ।
ਹੂੰ
ਬਿਲਕੁਲ।
ਤੇ ਉਵੇਂ ਜੇ ਆਪਾਂ ਮੱਛੀ ਪਾਲਣ ਦੀ ਗੱਲ ਕਰੀਏ ਤਾਂ ਮੱਛੀ ਪਾਲਣ ਸਿਰਫ ਤਲਾਬ ਬਣਾਉਣ ਲੱਗੇ ਤੁਹਾਨੂੰ ਇੱਕ ਵਾਰੀ ਮਸ਼ੀਨਰੀ ਦੀ ਲੋੜ ਪੈਣੀ ਹੈ।
ਹੂੰ
ਹਾਂ,
ਉਸ ਤੋਂ ਬਾਅਦ ਤੁਸੀਂ ਮੋਟਰ ਦਾ ਬਟਨ ਨੱਪਣਾ, ਤੁਹਾਡਾ ਪਾਣੀ ਭਰ ਜਾਣਾ ਤੇ ਤੁਹਾਡੀ ਸੱਤ ਅੱਠ ਮਹੀਨਿਆਂ 'ਚ ਮੱਛੀ ਜਿਹੜੀ ਇੱਕ ਕਿੱਲੋ ਤੱਕ ਦੀ ਹੋ ਜਾਣੀ ਹੈ।
ਹੂੰ
ਉਸ ਤੋਂ ਬਾਅਦ ਤੁਸੀਂ ਠੇਕੇਦਾਰਾਂ ਨੂੰ ਫੋਨ ਕਰਨਾ
ਹੂੰ
ਅੱਛਾ, ਹੂੰ
ਵੀ ਸਾਡੀ ਮੱਛੀ ਤਿਆਰ ਹੈ, ਉਹਨਾਂ ਨੇ ਆਉਣਾ, ਜਾਲ ਮਾਰਨਾ, ਜਾਲ ਨੂੰ ਤੁਸੀਂ ਔਲੂ ਦੇ ਵਿੱਚ ਉਹਨੂੰ ਡੁਬੋ ਕੇ, ਉਹ ਤਾਂ ਕਰਕੇ ਵੀ ਚਿੱਚੜ ਜਿਹੜੇ ਕਈ ਵਾਰੀ ਜਾਲ 'ਚ ਲੱਗੇ ਹੁੰਦੇ ਨੇ,
ਹੂੰ
ਹੂੰ
ਤੇ ਉਸ ਤੋਂ ਬਾਅਦ ਉਹਨਾਂ ਨੇ ਜਾਲ ਮਾਰ ਕੇ ਤੁਹਾਨੂੰ ਉੱਥੇ ਵਜਨ ਕਰਕੇ ਉੱਥੇ ਪੈਸੇ ਦੇ ਜਾਣੇ ਨੇ। ਹੋਰ ਕੋਈ ਖੇਤੀਬਾੜੀ ਦਾ ਕਿੱਤਾ ਨਹੀਂ, ਚਾਹੇ ਡੇਅਰੀ ਵੀ ਹੈ, ਉਹ ਫੇਰ ਵੀ ਲੋਕਾਂ ਦੇ ਘਰੇ ਜਾ ਜਾ ਕੇ ਵੇਚਣੀ ਪੈਂਦੀ ਹੈ। ਜਿਹੜੀ ਮੱਛੀ ਹੈ ਇਹ ਪਾਣੀ 'ਚ ਹੀ ਪਈ ਹੈ।
ਹੂੰ
ਆਪਾਂ ਫਰਜ਼ ਕਰੀਏ ਵੀ ਆਪਾਂ ਕਹਿ ਦਈਏ ਜੀ ਠੇਕੇਦਾਰ ਸਾਡੇ ਕੋਲੇ ਨਹੀਂ ਆਏ, ਤਾਂ ਉਹ ਹਫਤਾ ਦਸ ਦਿਨ ਵੀ ਮੱਛੀ ਨੇ ਪਾਣੀ 'ਚ ਪਈ ਨੇ ਵਧੀ ਜਾਣਾ।
ਹੂੰ
ਹਫਤਾ ਦਸ ਦਿਨ ਬਾਅਦ ਜਦੋਂ ਠੇਕੇਦਾਰ ਦਾ ਜਾਂ ਤੁਹਾਡਾ ਸਮਾਂ ਲੱਗਿਆ, ਉਹਨਾਂ ਨੇ ਆਉਣਾ, ਜਾਲ ਮਾਰਨਾ, ਉੱਥੇ ਤੁਹਾਨੂੰ ਪੈਸੇ ਦੇ ਜਾਣੇ ਨੇ। ਇਸ ਤੋਂ ਵਧੀਆ ਮੰਡੀਕਰਨ ਦਾ ਹੋਰ ਕੋਈ ਕਿੱਤਾ ਨਹੀਂ।
ਅੱਛਾ, ਬੰਦੇ ਆਪ ਹੀ ਆ ਜਾਂਦੇ ਤੁਹਾਡੇ ਕੋਲ?
ਹੂੰ
ਆਪ ਹੀ ਆ ਜਾਂਦੇ ਨੇ। ਡੇਢ ਸੌ ਰੁਪਈਆ ਪ੍ਰਤੀ ਕਿੱਲੋ ਦਾ ਜਿਹੜਾ ਅੱਜ ਦਾ ਰੇਟ ਚੱਲਦਾ ਹੈ, ਤੇ ਜੇ ਆਪਾਂ ਉਹਨੂੰ ਖੁਦ ਮਾਰਕੀਟ ਕਰ ਲਾਂਗੇ, ਉਹਦੀ ਵੈਲਿਊ ਐਡੀਸ਼ਨ ਕਰ ਲਾਂਗੇ, ਤਾਂ ਆਪਾਂ ਡੇਢ ਸੌ ਨੂੰ ਚਾਰ ਸੌ ਰੁਪਈਏ ਪ੍ਰਤੀ ਕਿੱਲੋ ਤੱਕ ਵੀ ਲੈ ਕੇ ਜਾ ਸਕਦੇ ਹਾਂ।
ਹੂੰ ਹੂੰ ਅੱਛਾ,
ਹੂੰ ਬਿਲਕੁਲ
ਹਾਂਜੀ,
ਮਤਲਬ ਪ੍ਰੋਸੈਸਿੰਗ ਵੀ।
ਜੀ, ਬਿਲਕੁਲ ਬਿਲਕੁਲ, ਆਹ ਬਿਲਕੁਲ।
ਪ੍ਰੋਸੈਸਿੰਗ ਵੀ।
ਆਹ ਦੇਖੋ,
ਅੱਛਾ ਮਾਨ ਸਾਹਿਬ, ਹੁਣ ਇਹਦੇ ਵਿੱਚ ਇਦਾਂ ਆ ਜਾਂਦਾ ਕਿ ਸਾਡੇ ਕਿਸਾਨ ਕਰਨਾ ਤਾਂ ਚਾਹੁੰਦੇ ਆ, ਤੇ ਤੁਸੀਂ ਜਾਣਦੇ ਹੋ ਕਿ ਤਕਰੀਬਨ ਸੱਤਰ ਪਰਸੈਂਟ ਕਿਸਾਨ ਸਾਡੇ ਜਿਹੜੇ ਉਹ ਛੋਟੇ ਕਿਸਾਨ ਆ। ਕੀ ਤੁਹਾਡੇ ਵਿਭਾਗ ਵੱਲੋਂ ਕੋਈ ਇਹੋ ਜਿਹੀਆਂ ਸਕੀਮਾਂ ਜਾਂ ਕੋਈ ਸਬਸਿਡੀ ਜਾਂ ਕੋਈ ਲੋਨ ਜਾਂ ਕੋਈ ਟ੍ਰੇਨਿੰਗ, ਕੋਈ ਇਹੋ ਜਿਹਾ ਇੰਤਜ਼ਾਮ ਕਰਦੇ ਹੋ ਤੁਸੀਂ ਜਿਹਦੇ ਨਾਲ ਉਹ ਥੋੜ੍ਹੇ ਸੌਖੇ ਹੋ ਜਾਣ?
ਹਾਂਜੀ, ਦੇਖੋ ਜੀ, ਸਾਡੇ ਵਿਭਾਗ ਵੱਲੋਂ ਹਰ ਮਹੀਨੇ ਪੰਜ ਦਿਨਾਂ ਦੀ ਮੁਫਤ ਸਿਖਲਾਈ ਦਿੱਤੀ ਜਾਂਦੀ ਹੈ,
ਬਿਲਕੁਲ ਬਿਲਕੁਲ।
ਹੂੰ
ਜਿਹੜੀ ਸੋਲਾਂ ਤੋਂ ਵੀਹ ਮਾਰਚ ਨੂੰ ਸਾਰੇ ਪੰਜਾਬ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਮੁਫਤ ਦਿੱਤੀ ਜਾਵੇਗੀ।
ਹੂੰ
ਅਠਾਰਾਂ ਸਾਲ ਤੋਂ ਵੱਧ ਦੀ ਉਮਰ ਦਾ ਕੋਈ ਵੀ ਵਿਅਕਤੀ ਜਾ ਕੇ ਇਹਨਾਂ 'ਤੇ ਰਜਿਸਟ੍ਰੇਸ਼ਨ ਕਰਾ ਕੇ ਇਸ ਟ੍ਰੇਨਿੰਗ ਦਾ ਲਾਭ ਲੈ ਸਕਦਾ ਹੈ।
ਹੂੰ
ਤੇ ਇਸ ਤੋਂ ਬਾਅਦ ਜੇ ਆਪਾਂ ਸਬਸਿਡੀਆਂ ਸਕੀਮਾਂ ਦੀ ਗੱਲ ਕਰੀਏ ਤਾਂ ਜਿਹੜੀ ਮੈਂ ਤੁਹਾਨੂੰ ਪ੍ਰਧਾਨ ਮੰਤਰੀ ਮਤਸਿਆ ਸੰਪਦਾ ਯੋਜਨਾ ਦੀ ਗੱਲ ਦੱਸੀ ਹੈ, ਉਹਦੇ 'ਚ ਚਾਲੀ ਪਰਸੈਂਟ ਸਬਸਿਡੀ ਜਨਰਲ ਕਿਸਾਨ ਨੂੰ ਤੇ ਸੱਠ ਪਰਸੈਂਟ ਐਸ ਸੀ ਐਸ ਟੀ ਤੇ ਵੂਮਨ ਕੈਟਾਗਰੀ ਅਧੀਨ ਜਿਹੜੀ ਦਿੱਤੀ ਜਾਂਦੀ ਹੈ।
ਆ ਹੂੰ ਹੂੰ ਹੂੰ
ਤੇ ਸਾਡੇ ਕਿਸਾਨ ਵੀਰ ਨੇ ਜਿਹੜੇ ਛੋਟੇ ਕਿਸਾਨ ਵੀਰ ਨੇ, ਇੱਕ ਦੋ ਪੰਜ ਕਿੱਲਿਆਂ ਤੱਕ ਦੇ ਜਿਹੜੇ ਕਿਸਾਨ ਵੀਰ ਨੇ, ਜੇ ਉਹ ਮੱਛੀ ਪਾਲਣ ਅਪਣਾਉਂਦੇ ਨੇ ਤਾਂ ਪਹਿਲੇ ਸਾਲ ਜ਼ਰੂਰ ਉਹਨਾਂ ਨੂੰ ਬੈਂਕ ਤੋਂ ਲੋਨ ਮਿਲਦਾ।
ਹੂੰ
ਲੋਨ ਸਾਡਾ ਵਿਭਾਗ ਨਹੀਂ ਦਿੰਦਾ, ਉਹ ਟ੍ਰੇਨਿੰਗ ਦੇ ਵਿੱਚ ਅਸੀਂ ਸਾਰਾ ਕੁਛ ਉਹਨਾਂ ਨੂੰ ਸਮਝਾ ਦਿੰਦੇ ਹਾਂ ਵੀ ਤੁਸੀਂ ਕਿਵੇਂ ਇਹਨੂੰ ਅੱਗੇ ਪਰਸਿਊ ਕਰਨਾ, ਕਿਵੇਂ ਤੁਸੀਂ ਇਹਦਾ ਪ੍ਰੋਸੈਸ ਕਰਨਾ ਹੈ।
ਹੂੰ ਹੂੰ ਹੂੰ
ਤੇ ਜਦੋਂ ਪਹਿਲੇ ਸਾਲ ਉਹਨਾਂ ਨੇ ਆਪਦੇ ਕੋਲੋਂ ਖਰਚਾ ਕਰਨਾ ਹੈ, ਤੇ ਉਸ ਤੋਂ ਬਾਅਦ ਨਾਲ ਦੀ ਨਾਲ ਹੀ ਜਦੋਂ ਉਹਨਾਂ ਨੇ ਤਲਾਅ ਦੇ ਵਿੱਚ ਪਾਣੀ ਭਰ ਕੇ ਮੱਛੀ ਛੱਡ ਲਈ, ਸਾਡੇ ਦਫ਼ਤਰ ਵਿੱਚ ਕੇਸ ਜਮ੍ਹਾਂ ਕਰਵਾ ਦੇਣਾ ਹੈ ਤੇ ਅਸੀਂ ਸਾਰੀ ਉਹਦੀ ਡਾਕੂਮੈਂਟ ਵੈਰੀਫਿਕੇਸ਼ਨ ਕਰਕੇ ਨਾਲ ਨਾਲ ਕਿਸਾਨ ਨੂੰ ਗਾਈਡ ਕਰੀ ਜਾਣਾ ਹੈ।
ਹੂੰ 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 ਹੂੰ
ਅੱਛਾ,
ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਵੀ ਅਸੀਂ ਉਸੇ ਸਾਲ ਮਾਰਚ ਤੋਂ ਪਹਿਲਾਂ ਪਹਿਲਾਂ ਕਿਸਾਨਾਂ ਦੀ ਜਿਹੜੀ ਸਬਸਿਡੀ ਹੈ ਉਹ ਉਹਨਾਂ ਦੇ ਖਾਤੇ ਪਾ ਦਈਏ।
ਹੂੰ ਮਤ
ਹੂੰ ਹੂੰ ਹੂੰ। ਅੱਛਾ, ਇਹਦੇ ਚ ਤੁਸੀਂ ਕੋਈ ਪੁੱਛਣ ਲੱਗੇ ਸੀ?
ਆ ਨਹੀਂ, ਮੈਂ ਕਿਹਾ ਵੀ ਇਹਦਾ ਮਤਲਬ ਵੀ ਇਹ ਕਿਸਾਨਾਂ ਦੀ ਮਦਦ ਇਸ ਕੰਮ 'ਚ ਕਰਦੇ ਆ।
ਹਾਂਜੀ
ਹੂੰ
ਕਰਦੇ ਆ, ਮਤਲਬ ਇਹ ਨਹੀਂ ਵੀ ਕਿਸਾਨ ਨੂੰ ਭਟਕਣਾ ਨਹੀਂ ਪੈਂਦਾ ਇੱਧਰ ਉੱਧਰ, ਇਹ ਬਹੁਤ ਵੱਡੀ ਮਦਦ ਹੈ ਜੀ, ਬਹੁਤ ਵੱਡੀ ਮਦਦ ਹੈ।
ਆ ਬਿਲਕੁਲ, ਬਹੁਤ ਵੱਡੀ ਜੀ, ਬਹੁਤ ਵੱਡੀ। ਹਾਂ
ਅੱਛਾ, ਇੱਕ ਮੈਂ ਤੁਹਾਨੂੰ ਪੁੱਛਣਾ ਸੀ, ਜਿੱਦਾਂ ਜਿਹੜੀ ਪੂੰਗ ਆ, ਜਦੋਂ ਤੁਸੀਂ ਟ੍ਰੇਨਿੰਗ ਦਿੰਦੇ ਉਹ ਦੱਸ ਦਿੰਦੇ ਆ ਵੀ ਪੂੰਗ ਭਾਈ ਸਾਡੇ ਕੋਲੋਂ ਲੈਣੀ ਆ, ਕਿਹਦੇ ਕੋਲੋਂ ਲੈਣੀ ਆ, ਇਦਾਂ ਨਾ ਨਾ ਹੋਵੇ ਅਸੀਂ ਪੂੰਗ ਲੈਣ ਗਏ ਕਿਤੇ ਉਹ ਗਲਤ ਆ ਗਈ, ਉਹਦੇ ਚ ਪਾਈ ਤੇ ਨਾਲ ਹੀ ਕੰਮ ਖਤਮ।
ਹਾਂਜੀ ਹਾਂਜੀ।
ਇਹੋ ਜਿਹਾ ਵੀ ਤਾਂ ਹੁੰਦਾ ਨਾ, ਉਹ ਮਾੜਾ ਆ ਜਾਵੇ ਤੇ।
ਇਹ ਬਹੁਤ ਇਹ ਤੁਹਾਡਾ ਬਹੁਤ ਅਹਿਮ ਸਵਾਲ ਤੁਸੀਂ ਚੁੱਕਿਆ ਇਸ ਗੱਲ ਦਾ। ਕਿਸਾਨ ਵੀਰਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਸਾਡੇ ਪੰਜਾਬ ਵਿੱਚ ਸਤਾਰਾਂ ਫਾਰਮ ਨੇ ਜਿੱਥੋਂ ਸਰਕਾਰੀ ਪੂੰਗ ਮਿਲਦਾ।
ਅੱਛਾ ਜੀ।
ਲਗਭਗ ਹਰ ਇੱਕ ਜਾਂ ਦੋ ਤਿੰਨ ਜ਼ਿਲ੍ਹਿਆਂ ਨੂੰ ਇੱਕ ਫਾਰਮ ਲੱਗਦਾ, ਚਾਹੇ ਉਹ ਫਰੀਦਕੋਟ ਦੀ ਗੱਲ ਹੋਵੇ, ਫਿਰੋਜ਼ਪੁਰ ਦੀ ਗੱਲ ਹੋਵੇ, ਲੁਧਿਆਣੇ ਦੀ ਗੱਲ ਹੋਵੇ, ਸਾਰੇ ਅਹਿਮ ਜ਼ਿਲ੍ਹਿਆਂ ਨੂੰ ਇੱਕ ਸਰਕਾਰੀ ਪੂੰਗ ਫਾਰਮ ਦਿੱਤਾ ਹੋਇਆ ਸਰਕਾਰ ਵੱਲੋਂ।
ਹੂੰ ਹੂੰ
ਅਤੇ ਉੱਥੇ ਕਿਸਾਨ ਵੀਰ ਆਪਣੇ ਮਾਰਚ ਤੋਂ ਲੈ ਕੇ ਕਾਮਨ ਕਾਰਪ ਦਾ ਜਿਹੜਾ ਪੂੰਗ ਮਿਲਣਾ ਸ਼ੁਰੂ ਹੋ ਜਾਂਦਾ ਹੈ।
ਹੂੰ
ਅਤੇ ਜਿਹੜੀਆਂ ਬਰਸਾਤੀ ਮੌਸਮ ਨੇ ਜੂਨ, ਜੁਲਾਈ, ਅਗਸਤ, ਜਦੋਂ ਮੌਨਸੂਨ ਆਉਂਦਾ ਉਦੋਂ ਕਤਲਾ, ਰੋਹੂ, ਮਰਾਖ ਜਿਹੜੀਆਂ ਆਪਣੀਆਂ ਮੁੱਖ ਮੱਛੀਆਂ ਜਿਨ੍ਹਾਂ ਨੂੰ ਆਪਾਂ ਪਾਲਦੇ ਹਾਂ, ਅਤੇ ਉਹਨਾਂ ਦਾ ਪੂੰਗ ਵੀ ਉਹਨਾਂ ਫਾਰਮਾਂ ਤੋਂ ਦਸ ਪੈਸੇ ਪ੍ਰਤੀ ਪੀਸ।
ਹੂੰ ਹੂੰ
ਇਹ ਇਕੱਲਾ ਖੇਤੀਬਾੜੀ ਦਾ ਕਿੱਤਾ ਹੈ।
ਅੱਛਾ।
ਜੇ ਆਪਾਂ ਢਾਈ ਕਿੱਲਿਆਂ ਦੀ ਮੱਛੀ ਪਾਲਣ ਦੀ ਗੱਲ ਕਰੀਏ ਤਾਂ ਆਪਾਂ ਫਰਾਈ ਸਾਈਜ਼ ਦਾ ਛੋਟਾ ਬੱਚਾ ਜੇ ਵੀਹ ਹਜ਼ਾਰ ਬੱਚਾ ਵੀ ਪਾਵਾਂਗੇ ਤਾਂ ਉਹ ਸਿਰਫ ਤੇ ਸਿਰਫ ਦੋ ਹਜ਼ਾਰ ਦਾ ਬੱਚਾ ਕਿਸਾਨ ਨੂੰ ਸਰਕਾਰੀ ਫਾਰਮਾਂ ਤੋਂ ਮਿਲ ਜਾਂਦਾ।
ਹੂੰ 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 ਤੇ ਇਹਦਾ ਇਹਦਾ ਕੋਈ ਇਹ ਵੀ ਦੱਸੋ ਵੀ ਕਿੰਨੀ ਕੁ ਪੂੰਗ ਪਾਈਏ, ਕਿੰਨੇ ਕੁ ਪਰਸੈਂਟ, ਜਿੱਦਾਂ ਹੁਣ ਅਸੀਂ
ਹੂੰ
ਹਾਂਜੀ
ਬਾਗ
ਹਾਂ, ਏਕੜ 'ਚ ਪਾਉਣੀ
ਹਾਂਜੀ
ਬੂਗ ਲਾਉਨੇ ਆ
ਹੋਵੇ। ਹਾਂ,
ਹਾਂਜੀ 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 ਹਾਂਜੀ
ਤੇ ਜਦੋਂ ਬਾਗ ਬੂਗ ਲਾਉਨੇ ਆ ਤੇ ਸਾਨੂੰ ਪਤਾ ਵੀ ਇੰਨੇ ਕੁ ਬੂਟੇ ਜਿਹੜੇ ਆ ਸਾਨੂੰ ਫਾਲਤੂ ਲਿਆਉਣੇ ਪੈਂਦੇ, ਉਹ ਖਰਾਬ ਹੋ ਜਾਂਦੇ, ਕੋਈ ਇਦਾਂ ਦਾ ਵੀ ਹੈਗਾ
ਬੂਟੇ।
ਹਾਂਜੀ ਹਾਂਜੀ ਇਹ ਨਾ ਅਸੀਂ ਹਾਂਜੀ ਹਾਂਜੀ ਇਹਦੀ ਜਿਹੜੀ ਨਾ ਮੋਰਟੈਲਿਟੀ ਹੁੰਦੀ ਉਹ ਦਸ ਪਰਸੈਂਟ ਮੋਰਟੈਲਿਟੀ ਹੋ ਜਾਂਦੀ।
ਮਤਲਬ ਕਿੰਨਾ ਕੁ ਵੱਧ ਪਾਉਣਾ ਵੀ ਜਿਹਦੇ ਨਾਲ ਸਾਡਾ ਜਿਹੜਾ ਉਹ ਕਵਰ ਹੋ ਜਾਏ ਸਾਰਾ?
ਜੇ ਆਪਾਂ ਢਾਈ ਕਿੱਲਿਆਂ ਦੀ ਗੱਲ ਕਰੀਏ ਤਾਂ ਪੰਦਰਾਂ ਤੋਂ ਵੀਹ ਹਜ਼ਾਰ ਫਰਾਈ ਸਾਈਜ਼ ਦਾ ਬੱਚਾ, ਅਤੇ ਜੇ ਆਪਾਂ ਫਿੰਗਰਲਿੰਗ ਜਾਂ ਜਿਹਨੂੰ ਆਪਾਂ ਪੂੰਗ ਕਹਿ ਦਿੰਦੇ ਹਾਂ ਤਾਂ ਉਹ ਅੱਠ ਤੋਂ ਦਸ ਹਜ਼ਾਰ ਬੱਚਾ ਜਿਹੜਾ ਆਪਾਂ ਤਲਾਅ ਦੇ ਵਿੱਚ ਪਾਉਂਦੇ ਹਾਂ।
ਹੂੰ ਅੱਛਾ ਜੀ। ਹੂੰ ਹੂੰ
ਤੁਸੀਂ ਪੰਦਰਾਂ ਸੌ ਤੋਂ ਦੋ ਹਜ਼ਾਰ ਵੱਧ ਵੀ ਪਾ ਸਕਦੇ ਹੋ, ਕਿਉਂਕਿ ਇਹਦੀ ਮੋਰਟੈਲਿਟੀ ਹੈ ਜਿਹੜੀ ਉਹ ਦਸ ਪਰ ਦਸ ਦਸ ਪਰਸੈਂਟ ਜਿਹੜੀ ਹੁੰਦੀ ਹੁੰਦੀ ਹੈ, ਅਤੇ ਉਹਦੇ ਨਾਲੋਂ ਆਪਾਂ ਉਹਨੂੰ ਸਿਕਿਉਰ ਕਰ ਸਕਦੇ ਹਾਂ।
ਹੂੰ ਹੁੰਦੀ ਹੈ।
ਅਤੇ ਢਾਈ ਏਕੜ ਦੇ ਹਿਸਾਬ ਨਾਲ ਤੁਸੀਂ ਪੰਦਰਾਂ ਤੋਂ ਵੀਹ ਹਜ਼ਾਰ ਫਰਾਈ ਸਾਈਜ਼ ਦਾ ਬੱਚਾ ਪਾਉਣਾ।
ਅੱਛਾ ਜੀ।
ਅੱਛਾ ਮਾਨ ਸਾਹਿਬ, ਮੈਨੂੰ ਇਹ ਦੱਸਿਓ ਕਿ ਜਿਵੇਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਬਹੁਤ ਵਧੀਆ ਵਧੀਆ ਔਰ ਗੁਰੂ ਅੰਗਦ ਦੇਵ ਵੈਟਰਨਰੀ ਯੂਨੀਵਰਸਿਟੀ ਦੇ ਵਿੱਚ ਬਹੁਤ ਵਧੀਆ ਇਹ ਤੋਂ ਨਾ ਪ੍ਰੋਡਕਟ ਬੜੇ ਸੋਹਣੇ ਸੋਹਣੇ ਬਣਦੇ ਆ।
ਆਹ
ਹਾਂਜੀ
ਆਹ ਆ ਬਿਲਕੁਲ ਬਿਲਕੁਲ।
ਪਿਛਲੇ ਮੇਲੇ ਤੇ ਵੇਖੇ ਨਹੀਂ ਆਪਾਂ, ਬੜੇ ਸਵਾਦ ਸਵਾਦ ਬਣੇ ਸੀ, ਤੇ ਉਹਦੇ ਬਾਰੇ ਵੀ ਕੋਈ ਸਿਖਲਾਈ ਉੱਥੇ ਦਿੰਦੇ ਆ?
ਆਹ
ਹਾਂਜੀ ਹਾਂਜੀ ਇਹ ਸਾਡੇ ਮਹਿਕਮੇ ਵੱਲੋਂ ਵੀ ਦਿੱਤੀ ਜਾਂਦੀ ਹੈ। ਅਤੇ ਜਿਹੜੀ ਇਹ ਵੈਲਿਊ ਐਡੀਸ਼ਨ ਦੀ ਜਿਵੇਂ ਮੈਂ ਤੁਹਾਨੂੰ ਗੱਲ ਦੱਸੀ ਹੈ ਵੀ ਡੇਢ ਸੌ ਰੁਪਏ ਵਾਲੀ ਮੱਛੀ ਨੂੰ ਤੁਸੀਂ ਕਿਵੇਂ ਚਾਰ ਸਾਢੇ ਚਾਰ ਸੌ ਰੁਪਏ ਨੂੰ ਵੇਚਣਾ ਹੈ,
ਹੂੰ
ਆਹ
ਹੂੰ
ਅਤੇ ਉਹਨਾਂ ਪ੍ਰੋਡਕਟਾਂ ਨਾਲ ਇੱਕ ਤਾਂ ਆਪਣਾ ਜਿਹੜਾ ਨਿਊਟ੍ਰੀਸ਼ਨ ਹੈ, ਆਪਣਾ ਭੋਜਨ
ਹੂੰ
ਉਹ ਹੋ ਜਾਂਦਾ।
ਹੈ।
ਬਿਲਕੁਲ ਜੀ।
ਦੇਖੋ ਆਹ ਜਿਹੜੀ ਗੱਲ ਆ ਨਾ ਰਿਆੜ ਸਾਹਿਬ, ਅੱਜ ਕੱਲ੍ਹ ਪ੍ਰੋਸੈਸਿੰਗ ਦਾ ਜ਼ਮਾਨਾ ਆ, ਇਹ ਤਾਂ ਸਿੱਖ ਹੀ ਲੈਣਾ ਚਾਹੀਦਾ ਆਪਾਂ ਨੂੰ।
ਆ ਹਾਂ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਆ ਤੇ ਬਾਕੀ ਇਹ ਆ ਵੀ ਆਪਾਂ ਕੋ ਤਾਪਮਾਨ ਆਇਆ, ਜੇ ਕਹੋ ਤਾਂ ਸੁਣਾਈਏ।
ਹੂੰ ਹੂੰ ਸੁਣਾਓ ਜੀ, ਸੁਣਾਓ।
ਤਾਪਮਾਨ ਅੱਜ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਇੱਦਾਂ ਰਿਹਾ ਜੀ। ਸਾਰਿਆਂ ਤੋਂ ਪਹਿਲਾਂ ਜਲੰਧਰ, ਵੱਧ ਤੋਂ ਵੱਧ ਤਾਪਮਾਨ ਛੱਬੀ ਦਸ਼ਮਲਵ ਛੇ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਬਾਰਾਂ ਦਸ਼ਮਲਵ ਛੇ।
ਗੁਰਦਾਸਪੁਰ ਅਠਾਈ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਦਸ ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਫਿਰੋਜ਼ਪੁਰ ਚੌਵੀ ਦਸ਼ਮਲਵ ਨੌਂ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਦਸ ਦਸ਼ਮਲਵ ਛੇ ਡਿਗਰੀ ਸੈਲਸੀਅਸ ਘੱਟ ਤੋਂ ਘੱਟ। ਪਟਿਆਲਾ ਵੱਧ ਤੋਂ ਵੱਧ ਤਾਪਮਾਨ ਛੱਬੀ ਦਸ਼ਮਲਵ ਤਿੰਨ ਤੇ ਬਾਰਾਂ ਦਸ਼ਮਲਵ ਦੋ ਘੱਟ ਤੋਂ ਘੱਟ। ਅੰਮ੍ਰਿਤਸਰ ਚੌਵੀ ਦਸ਼ਮਲਵ ਨੌਂ ਵੱਧ ਤੋਂ ਵੱਧ ਤੇ ਅੱਠ ਦਸ਼ਮਲਵ ਨੌਂ ਘੱਟ ਤੋਂ ਘੱਟ ਰਿਹਾ ਜੀ। ਬਠਿੰਡਾ ਵੱਧ ਤੋਂ ਵੱਧ ਤਾਪਮਾਨ ਪੱਚੀ ਦਸ਼ਮਲਵ ਛੇ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਰਿਹਾ ਦਸ ਦਸ਼ਮਲਵ ਦੋ ਡਿਗਰੀ ਸੈਲਸੀਅਸ। ਤੇ ਆਉਣ ਵਾਲੇ ਸਮੇਂ 'ਚ ਰਿਆੜ ਸਾਹਿਬ ਜਿਹੜਾ ਮਹਿਕਮੇ ਵਾਲੇ ਕਹਿੰਦੇ, ਉਹ ਕਹਿੰਦੇ ਮੌਸਮ ਅਜੇ ਖੁਸ਼ਕ ਹੀ ਬਣਿਆ ਰਹੇਗਾ।
ਹੂੰ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਆਪਣੇ ਸੁਝਾਅ ਤੁਸੀਂ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਉਹਦੇ ਨਾਲ ਨਾਲ ਖੇਤੀਬਾੜੀ ਤੇ ਉਹਦੇ ਨਾਲ ਜਿੰਨੇ ਵੀ ਸਹਾਇਕ ਕਿੱਤੇ ਹੈ ਉਹਨਾਂ ਬਾਰੇ ਜਾਗਰੂਕ ਵੀ ਹੋਣਾ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਜੈ ਹਿੰਦ।
ਜੈ ਹਿੰਦ।